ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab television ਤੇ ਮੈਂ harmailpreet। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਚਾਰ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ, ਪਰ ਮਹਾ ਸੰਗਰਾਮ ਗਿੱਦੜਬਾਹੇ ਦੇ ਵਿੱਚ ਮੰਨਿਆ ਜਾ ਰਿਹਾ ਹੈ। ਗਿੱਦੜਬਾਹੇ ਦੇ ਵਿੱਚ ਇਸ ਕਰਕੇ ਮਹਾ ਸੰਗਰਾਮ ਹੈ ਕਿ ਇੱਥੋਂ ਚੋਣਾਂ ਲੜਨ ਵਾਲੇ ਸਾਰੇ ਘਾਗ ਸਿਆਸਤਦਾਨ ਨੇ, ਜਾਣੀ ਕਿ ਪੁਰਾਣੇ ਖਿਡਾਰੀ ਨੇ ਸਿਆਸਤ ਦੇ, ਧਨਾਢ ਵੀ ਬੜੇ ਨੇ। ਇੱਕ ਪਾਸੇ ਮਨਪ੍ਰੀਤ ਬਾਦਲ ਨੇ, ਜਿਹੜੇ ਚਾਰ ਵਾਰੀ ਪਹਿਲਾਂ ਗਿੱਦੜਬਾਹੇ ਦੀ ਨੁਮਾਇੰਦਗੀ ਕਰ ਚੁੱਕੇ ਨੇ, ਕਈ ਵਾਰੀ ਰਾਜ ਦੇ ਵਿੱਤ ਮੰਤਰੀ ਰਹਿ ਚੁੱਕੇ ਨੇ, ਹਾਲਾਂਕਿ ਕਈ ਪਾਰਟੀਆਂ ਬਦਲ ਚੁੱਕੇ ਨੇ। ਦੂਜੇ ਪਾਸੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਧਰਮ ਪਤਨੀ ਅਮਰਤਾ ਵੜਿੰਗ ਹੈ। ਰਾਜਾ ਵੜਿੰਗ ਖੁਦ ਇਸ ਹਲਕੇ ਤੋਂ ਤਿੰਨ ਵਾਰ ਵਿਧਾਇਕ ਰਹੇ ਨੇ। ਤੇ ਤੀਸਰੇ ਉਮੀਦਵਾਰ ਜਿਹੜੇ ਸਰਕਾਰੀ ਧਿਰ ਦੇ ਉਮੀਦਵਾਰ ਨੇ, ਸੱਤਾਧਾਰੀ ਧਿਰ ਦੇ ਉਮੀਦਵਾਰ ਨੇ, ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਦਾ ਵੀ ਸਿਆਸਤ ਨਾਲ ਲੰਬਾ ਵਾਹ ਵਾਸਤਾ ਹੈ ਔਰ ਸਰਕਾਰੀ ਧਿਰ ਦੇ ਨਾਲ ਉਹਨਾਂ ਦਾ ਬੜਾ ਨੇੜਤਾ ਰਹੀ ਹੈ, ਚਾਹੇ ਉਹ ਪਹਿਲਾਂ ਅਕਾਲੀ ਦਲ ਦੇ ਵਿੱਚ ਹੋਵੇ ਜਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਏ ਨੇ। ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ। ਜਦੋਂ ਇਸ ਤਰ੍ਹਾਂ ਦੇ ਧਨਾਢ ਲੋਕ ਮੈਦਾਨ ਦੇ ਵਿੱਚ ਹੋਣ ਤਾਂ ਇੱਕ ਐਸਾ ਸ਼ਖਸ ਚੋਣ ਮੈਦਾਨ ਦੇ ਵਿੱਚ ਆਵੇ ਜਿਹਨੂੰ ਚੋਣ ਲੜਨ ਲਈ ਕਾਫੀ ਤਰੱਦਦ ਵੀ ਕਰਨਾ ਪਿਆ ਹੋਵੇ ਤੇ ਜਿਹਦੇ ਆਪਣੇ ਕੁਝ ਆਈਡੀਆਜ਼ ਹੋਣ ਜਿਹਨੂੰ ਲੈ ਕੇ ਉਹ ਮੈਦਾਨ ਦੇ ਵਿੱਚ ਆਇਆ ਹੋਵੇ। ਮੇਰੇ ਨਾਲ ਐਸੇ ਇੱਕ ਉਮੀਦਵਾਰ ਨੇ ਇਕਬਾਲ ਸਿੰਘ rameana, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੋਂ ਬਗਾਵਤ ਕਰਕੇ ਚੋਣ ਮੈਦਾਨ ਦੇ ਵਿੱਚ ਆਉਣ ਦਾ ਫੈਸਲਾ ਕੀਤਾ ਹੈ। ਇਕਬਾਲ ਜੀ, ਸਵਾਗਤ ਤੁਹਾਡਾ।
ਬਾਈ ਸਤਿ ਸ਼੍ਰੀ ਅਕਾਲ।
ਇਕਬਾਲ ਜੀ, ਤੁਸੀਂ ਉਹਨਾਂ ਲੋਕਾਂ ਚੋਂ ਜਿਹੜੇ ਸ਼ੁਰੂ ਸ਼ੁਰੂ ਦੇ ਵਿੱਚ ਜਿਨ੍ਹਾਂ ਨੇ ਝਾੜੂ ਚੁੱਕਿਆ ਸੀ, ਬੜੇ ਸ਼ੌਕ ਨਾਲ, ਬੜੇ ਚਾਅ ਨਾਲ, ਬੜੇ ਉਤਸ਼ਾਹ ਨਾਲ ਚੁੱਕਿਆ ਸੀ, ਫਿਰ ਕਈ ਲੋਕਾਂ ਨੇ ਇਹ ਝਾੜੂ ਸੁੱਟਤਾ, ਛੱਡਤਾ, ਤੁਸੀਂ ਵੀ ਛੱਡਤਾ, ਕੀ ਕਾਰਨ ਸੀ?
ਪਾਰਟੀ ਜਿਹੜੇ ਪ੍ਰੋਟੋਕੋਲ ਲੈ ਕੇ ਆਈ ਸੀ, ਜਿਹੜੇ ਵਾਅਦੇ ਕਰਕੇ ਸੀ ਵੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦੇਵਾਂਗੇ ਜਾਂ ਅਸੀਂ ਨਵੀਂ ਸਿਆਸਤ ਬਦਲਾਂਗੇ, ਨਵੇਂ ਚਿਹਰੇ, ਨਵੇਂ ਲੀਡਰ ਪੈਦਾ ਕਰਾਂਗੇ, ਉਹਨਾਂ ਪ੍ਰੋਟੋਕੋਲ ਤੋਂ ਉਸ ਤੋਂ ਕੋਹਾਂ ਗੁਣਾ ਮੰਨ ਲਓ ਦੂਰ ਚਲੀ ਗਈ ਪਾਰਟੀ। ਤਾਂ ਤੁਹਾਡੇ ਸਾਹਮਣੇ ਹੀ ਹੈ, ਦੇਖੋ ਇਹਨਾਂ ਨੇ ਕਿਵੇਂ ਹੁਣ ਜਿਹੜੇ ਦਰੀਆਂ ਵਿਛਾਉਣ ਵਾਲੇ ਸੀ, ਜਿਨ੍ਹਾਂ ਨੂੰ ਭਮੱਕੜ ਕਹਿੰਦੇ ਸੀ bhagwantmann ਜੀ, ਅੱਜ ਉਹਨਾਂ ਦਾ ਬੁਰਾ ਹਾਲ ਹੈ। ਅੱਜ ਉਹਨਾਂ ਦਾ ਮੰਨ ਲਓ ਜਿਹੜਾ ਹੱਕ ਸੀਗਾ ਇਹਨਾਂ ਨੇ ਛੀਨ ਲਿਆ ਤੇ ਅੱਜ ਵੱਡੇ ਘਰਾਣਿਆਂ ਨਾਲ ਯਾਰੀਆਂ ਪਾ ਲਈਆਂ ਇਹਨਾਂ ਨੇ। ਤਾਂ ਉਸ ਕਰਕੇ ਜਿਹੜਾ ਕਿ ਪਾਰਟੀ ਨੇ ਬੜਾ ਧੋਖਾ ਕੀਤਾ। ਮੈਂ ਤਾਂ ਇਹ ਵੀ ਕਹੂੰਗਾ ਕਿ ਪਾਰਟੀ ਨੇ ਸਾਡੇ ਪੰਜਾਬ ਦਾ ਬਹੁਤ ਵੱਡਾ, ਇਸ ਨੇ ਆਮ ਆਦਮੀ ਪਾਰਟੀ ਨੇ ਨੁਕਸਾਨ ਕੀਤਾ ਉਹ ਨੁਕਸਾਨ ਇਹ ਹੈ ਕਿ ਕਹਿੰਦੇ ਅੱਗ ਦੀ ਡਰਾਈ ਟਟਿਆਣਿਓਂ ਡਰਦੀ ਕਹਿੰਦੇ ਕਦੇ ਕੋਈ ਹੋਰ ਵੀ ਮੂਵਮੈਂਟ ਉੱਭਰਨਾ ਚਾਹਵੇ ਤਾਂ ਉਹਨੂੰ ਵੀ ਇਹਨਾਂ ਨੇ ਸਨੱਬ ਕਰ ਦਿੱਤਾ, ਉਹਨੂੰ ਵੀ ਦਬਾ ਦਿੱਤਾ, ਕਿਉਂਕਿ ਹਰੇਕ ਬੰਦਾ ਛੇਤੀ ਕੋਈ ਵਿਸ਼ਵਾਸ ਨਹੀਂ ਕਰੂਗਾ।
ਜੀ। ਜੀ।
ਬਹੁਤ ਵੱਡਾ ਵਿਸ਼ਵਾਸਘਾਤ ਕੀਤਾ ਇਸ ਪਾਰਟੀ ਨੇ।
ਇਕਬਾਲ ਜੀ, ਕਦੋਂ ਤੁਹਾਨੂੰ ਇਹ ਅਹਿਸਾਸ ਹੋ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਥਿੜਕ ਗਈ ਆਪਣੇ ਸਿਧਾਂਤ ਤੋਂ, ਔਰ ਕਦੋਂ ਤੁਸੀਂ ਇਸ ਨਾਲੋਂ ਅਲੱਗ ਹੋਣ ਦਾ ਫੈਸਲਾ ਕੀਤਾ? ਉਹ ਕਿਹੜੇ ਐਸੇ ਕੁਝ ਇੰਸੀਡੈਂਟ ਜਾਂ ਕਾਰਨ ਸੀ ਜਿਨ੍ਹਾਂ ਤੋਂ ਤੁਹਾਨੂੰ ਲੱਗਿਆ ਕਿ ਪਾਰਟੀ ਹੁਣ ਉਹ ਨਹੀਂ ਰਹੀ?
ਇੱਕ ਤਾਂ ਜਦੋਂ ਇਹਨਾਂ ਨੇ ਦਿੱਲੀ ਤੋਂ ਲਿਆ ਕੇ ਸਾਡੇ ਤੇ ਅਬਜ਼ਰਵਰ ਲਾਤੇ, ਜਿਵੇਂ ਸਾਡੇ ਉਦੋਂ ਅੰਕੁਸ਼ ਨਰੰਗ ਜੀ ਲਗਾਏ ਸੀਗੇ ਤੇ ਹੋਰ ਬੜੇ ਮੰਨ ਲਓ ਜਿਵੇਂ ਰਕੇਸ਼ ਪਾਠਕ, ਤਾਂ ਇਹੋ ਜਿਹੇ ਬੰਦੇ ਜਦੋਂ ਸੰਜੇ ਸਿੰਘ ਵਰਗੇ ਸਾਰੇ ਹੋਰ ਲਾਤੇ, ਤਾਂ ਉਦੋਂ ਮੈਨੂੰ ਪਤਾ ਲੱਗਣ ਲੱਗ ਗਿਆ ਸੀ। ਮੈਂ ਕਿਹਾ ਯਾਰ ਵੇਖੋ, ਸਾਡੇ ਤੇ ਥਾਣੇਦਾਰੀ ਕਰਨ ਲੱਗ ਗਏ। ਹਾਲਾਂਕਿ ਜੋ ਦਿੱਲੀ ਜਿੱਤੀ ਹੈ, ਇਹ ਅੱਜ ਲੱਖ ਗੱਲਾਂ ਕਰਦੇ ਫਿਰਨ ਕਿ kejriwal ਦੀ ਸੋਚ ਹੈ, ਫਲਾਨਾ ਹੈ ਜਾਂ ਪਹਿਰਾ ਦਿਓ, ਕੋਈ ਪਹਿਰਾ ਕੁਛ ਨਹੀਂ। ਸਾਡੇ ਪੰਜਾਬ ਦੇ ਲੋਕਾਂ ਨੇ ਅਸੀਂ ਜਾ ਕੇ ਉੱਥੇ ਕੰਮ ਕੀਤਾ ਦਿਨ ਰਾਤ ਇੱਕ, ਅਸੀਂ ਝੰਡਾ ਚੱਕਿਆ ਤਾਂ ਦਿੱਲੀ ਇਹ ਜਿੱਤੇ ਹੈ। ਅੱਜ ਇਹ ਪਤਾ ਨਹੀਂ ਸਾਨੂੰ ਕੀ ਸਿਖਾਉਣ ਆਏ ਹੈ। ਅੱਜ ਇਹ ਅਸੀਂ ਪੰਜਾਬ ਦੇ ਮਾਰਸ਼ਲ ਲੋਕ ਹਾਂ ਯਾਰ, ਸਾਨੂੰ ਕੀ ਨਹੀਂ ਆਉਂਦਾ ਯਾਰ। ਇਹ ਇੱਥੇ ਭੇਡਾਂ ਵਾਂਗੂ ਜਿਵੇਂ ਵੱਗ ਨੂੰ ਡੱਕ ਲੈਂਦੇ ਆ, ਉਸ ਤਰ੍ਹਾਂ ਤੋਰ ਲੈਂਦੇ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਚਾਪਲੂਸ ਅਹੁਦੇਦਾਰ ਹੈ, ਚਾਪਲੂਸੀ ਕਰਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਯਾਰ, ਅਸੀਂ ਪੰਜਾਬ ਦੇ ਮਾਰਸ਼ਲ ਲੋਕ ਹੈ, ਇਸ ਤਰ੍ਹਾਂ ਤੁਸੀਂ ਪੰਜਾਬ ਦਾ ਨਾਮ ਬਦਨਾਮ ਨਾ ਕਰੋ ਇਹਨਾਂ ਦੇ ਮਗਰ ਲੱਗ ਕੇ।
ਗਿੱਦੜਬਾਹੇ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਸਵਾਲ ਹੋਰ ਇਸ ਨਾਲ ਜੁੜਿਆ ਹੋਇਆ ਕਿ ਤੁਸੀਂ ਜ਼ਿਕਰ ਕੀਤਾ ਕਿ ਦਿੱਲੀ ਤੋਂ ਕੁਝ ਲੋਕ ਆ ਕੇ ਥਾਣੇਦਾਰੀ ਕਰਦੇ ਰਹੇ। ਹੁਣ ਥਾਣੇਦਾਰ ਕਹੋ ਜਾਂ ਪ੍ਰਦੇਸ਼ ਇੰਚਾਰਜ ਕਹੋ, ਉਹ ਹਰ ਪਾਰਟੀ, ਹਰ ਨੈਸ਼ਨਲ ਪਾਰਟੀ ਦੇ ਵਿੱਚ ਜਿਹੜੇ ਇੰਚਾਰਜ ਨੇ ਉਹ ਆਉਂਦੇ ਨੇ, ਇੱਕ ਰਾਜ ਤੋਂ ਦੂਜੇ ਰਾਜ ਦੇ ਵਿੱਚ ਜਾਂਦੇ ਨੇ। ਤਾਂ ਇਹਦੇ ਵਿੱਚ ਐਸਾ ਮਤਲਬ ਤਿਲ ਮਿਲਾਉਣ ਵਾਲਾ ਕਿਹੜੀ ਚੀਜ਼ ਸੀ?
ਨਹੀਂ, ਦੂਜੀ ਪਾਰਟੀਆਂ ਦਾ ਮੈਂ ਮੰਨਦਾ ਦਿੱਲੀ ਤੋਂ ਚੱਲਦੀਆਂ ਸਾਰੀਆਂ ਹੀ, ਪਰ ਮੇਨ ਤਾਂ ਮੈਂ ਇਹ ਵੀ ਕਹੂੰਗਾ ਕਿ ਸਾਨੂੰ ਖੇਤਰੀ ਪਾਰਟੀ ਦੀ ਬਹੁਤ ਲੋੜ ਹੈ। ਤੋਂ ਜੋ ਸੂਬੇ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹ ਇੱਕ ਖੇਤਰੀ ਪਾਰਟੀ ਹੱਲ ਕਰ ਸਕਦੀ ਹੈ। ਤਾਂ ਸਾਡੀ ਬਦਕਿਸਮਤੀ ਹੈ ਵੀ ਖੇਤਰੀ ਪਾਰਟੀ ਸਾਡੀ ਜਿਵੇਂ ਅਕਾਲੀ ਦਲ ਸੀ, ਪਰ ਉਹ ਵੀ ਤੋਂ ਸੈਂਟਰ ਨਾਲ ਹੀ ਮਿਲ ਕੇ ਚੱਲਦੀ ਰਹੀ ਹੈ। ਤਾਂ ਆਉਣ ਵਾਲਾ ਸੈਂਟਰ ਨੇ ਜਿਹੜਾ ਸਾਡੇ ਕਿਸਾਨਾਂ ਦਾ ਜਿਹੜਾ ਦੁਰਦਸ਼ਾ ਕੀਤੀ ਹੈ, ਮਾਰੂ ਕਾਨੂੰਨ ਲਿਆ ਕੇ ਜਿਹੜਾ ਕਿਸਾਨਾਂ ਨੂੰ ਮਤਲਬ ਪਰੇਸ਼ਾਨ ਕੀਤਾ, ਸਾਡਾ 750 ਕਿਸਾਨ ਸ਼ਹੀਦ ਹੋਇਆ ਧਰਨੇ ਦੇ ਵਿੱਚ, ਸ਼ੰਭੂ ਬਾਰਡਰ ਤੇ ਗੋਲੀਆਂ ਚਲਾਈਆਂ। ਤੇ ਜਦੋਂ ਇਹਨਾਂ ਨੇ ਮਾਰੀ ਦਿਆਂ ਨੇ ਉਦੋਂ ਅਸਤੀਫਾ ਦਿੱਤਾ, ਬਾਦਲ ਕਹਿੰਦੇ ਵੀ ਜਦੋਂ ਪਤਾ ਲੱਗਿਆ ਕਿ ਲੋਕਾਂ ਦਾ ਜਿਹੜਾ ਰੁੱਖ ਹੁਣ ਮੂੜ ਖਾ ਗਿਆ ਏ ਤੇ ਹੁਣ ਸਾਨੂੰ ਬਦਲਣਾ ਪਊਗਾ। ਪਹਿਲਾਂ ਤਾਂ ਇਹ ਵੀ ਹਾਂ ਚ ਹਾਂ ਮਿਲਾਉਂਦੇ ਰਹੇ ਕਿ ਹਾਂ ਬਹੁਤ ਕਾਨੂੰਨ ਚੰਗੇ ਬਹੁਤ। ਗੱਲ ਤਾਂ ਇਹ ਹੈ ਜੀ, ਇਹ ਪੈਰ ਪੈਰ ਤੇ ਲੀਡਰ ਬਦਲ ਜਾਂਦੇ ਆ, ਪਤਾ ਨਹੀਂ ਕਿਉਂ ਸਾਡੀ ਬਦਕਿਸਮਤੀ ਸਾਡੇ ਨਾਲ ਮਤਰੇਈ ਮਾਂ ਵਾਲਾ ਪੰਜਾਬ ਨਾਲ ਵਿਤਕਰਾ ਹੋਇਆ, ਦਿੱਲੀ ਕਦੇ ਸਾਡੀ ਹੋਈ ਨਹੀਂ।
ਅੱਛਾ, ਤੁਸੀਂ ਮੰਨਦੇ ਹੋ ਕਿ ਜਿਹੜੀ ਖੇਤਰੀ ਪਾਰਟੀ ਹੈ ਉਹ ਕਿਸੇ ਰਾਜ ਦੇ ਹਿੱਤਾਂ ਦੀ ਪਹਿਰੇਦਾਰੀ ਕਰਦੀ ਹੈ, ਤਾਂ ਜਦੋਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਦ ਵੀ ਤੁਹਾਨੂੰ ਪਤਾ ਹੀ ਸੀ ਕਿ ਖੇਤਰੀ ਪਾਰਟੀ ਨਹੀਂ ਹੈ?
ਉਦੋਂ ਇਹ ਲੱਗਦਾ ਸੀਗਾ ਕਿ ਨਵਾਂ ਕੁਝ ਕਰਨ ਜਾ ਰਹੇ ਹੈ, ਵੀ kejriwal ਦੀ ਸੋਚ ਦਾ ਲੱਗਦਾ ਸੀਗਾ ਸ਼ਾਇਦ, ਪਰ ਇਹ ਨਹੀਂ ਪਤਾ ਸੀ ਇਹ ਡਰਾਮੇ ਕਰਦਾ। ਉਦੋਂ ਲੱਗਦਾ ਸੀ ਵੀ ਯਾਰ ਸ਼ਾਇਦ ਨਹੀਂ, ਕੋਈ ਦਰਦ ਰੱਖਣ ਵਾਲਾ ਬੰਦਾ ਹੈ। ਫਿਰ bhagwantmann ਦੇ ਜੋ ਵਿੰਗ ਕੱਸਦਾ ਸੀਗਾ ਇਹ ਕਮੇਡੀ ਦੇ ਵਿੱਚ, ਉਦੋਂ ਲੱਗਦਾ ਸੀ ਨਹੀਂ ਵੀ ਇੱਟ ਬਜਰੀ ਖਾ ਗਏ, ਲੁੱਕ ਖਾ ਗਏ, ਜਿਵੇਂ ਲੀਡਰਾਂ ਦੀਆਂ ਗੱਲਾਂ ਕਰਦਾ ਸੀਗਾ, ਤੇ ਸ਼ਾਇਦ ਇਹ ਕੁਛ ਬਦਲੂਗਾ। ਜਿਵੇਂ ਕਹਿੰਦਾ ਹੁੰਦਾ ਸੀ, ਜਦੋਂ ਕੋਈ ਬਿਲਡਿੰਗ ਬਣਦੀ ਹੈ ਸਰਕਾਰੀ ਹੋਏ ਤੇ ਰਾਜ ਮਿਸਤਰੀ ਦਾ ਨਾਂ ਹੋਣਾ ਚਾਹੀਦਾ ਜਾਂ ਮਜ਼ਦੂਰ ਦਾ ਨਾਂ ਹੋਣਾ ਚਾਹੀਦਾ। ਤਾਂ ਮੈਂ ਗਿੱਦੜਬਾਹੇ ਦੇ ਵਿੱਚ ਹੁਣ ਬੜੇ ਨੀਂਹ ਪੱਥਰ ਰੱਖਿਆ ਇਹਨਾਂ ਨੇ, ਮੈਂ ਸਾਰੇ ਨੀਂਹ ਪੱਥਰ ਫਰੋਲ ਲਏ, ਕਿਸੇ ਤੇ ਕੋਈ ਰਾਜ ਮਿਸਤਰੀ ਜਾਂ ਮਜ਼ਦੂਰ ਦਾ ਨਾਂ ਨਹੀਂ। ਤੇ ਉਹ ਸਭ ਕੁਝ ਝੂਠੇ ਡਰਾਮੇ ਸੀਗੇ, ਰਿਐਲਿਟੀ ਜਿਹੜੀ ਉਹ ਹੋਰ ਆ ਕੁਛ। ਤੇ ਮੰਨ ਲਓ ਮੈਂ ਇਹ ਵੀ ਕਹੂੰਗਾ ਕਿ ਜਿਹੜਾ ਸਾਡਾ ਰੀਅਲ ਹੀਰੋ ਹੈ, ਜਿਹੜਾ ਸਾਡੇ ਸ਼ਹੀਦ ਭਗਤ ਸਿੰਘ ਜੀ ਸੀ, ਉਹਨਾਂ ਦੇ ਵੀ ਨਾਂ ਨੂੰ ਬਦਨਾਮ ਕਰੀ ਜਾਂਦੇ ਆ ਇਹ ਪੱਗਾਂ ਬੰਨ੍ਹ ਕੇ ਕੇਸਰੀ। ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹੋ ਜਿਹੇ ਡਰਾਮੇਬਾਜ਼ਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ ਤਾਂ ਇਹਨਾਂ ਨੂੰ ਸੁਰਤ ਟਿਕਾਣੇ ਆ ਜੇ।
ਜੀ,
ਜਿਵੇਂ ਪਹਿਲਾਂ ਤੁਸੀਂ ਕਲਾਕਾਰਾਂ ਵਾਲਾ ਇਹਦਾ ਵਹਿਮ ਕੱਢਿਆ ਵੀ ਜਿਵੇਂ ਇਹਨੂੰ ਲੱਗਦਾ ਸੀ ਕਰਮਜੀਤ ਅਨਮੋਲ 2 ਲੱਖ ਵੋਟ ਤੇ ਜਿੱਤੂਗਾ ਤੇ ਸਿੱਧੇ ਜਿੱਤ ਕੇ ਮੁੜ ਜੂਗਾ, ਉਸੇ ਤਰ੍ਹਾਂ ਸਾਇਲੈਂਟ ਵੋਟ ਪਾ ਕੇ, ਜਿਹੜੀ ਵੋਟ ਹੈ ਇੱਕ ਮਤਦਾਨ ਕਿਹਾ ਜਾਂਦਾ ਇਹਨੂੰ, ਤਾਂ ਮਤ ਦਾ ਦਾਨ ਕਰਕੇ, ਮਤ ਦਾ ਸਹੀ ਇਸਤੇਮਾਲ ਕਰਕੇ 20 ਤਰੀਕ ਨੂੰ ਸਿਰੰਜ ਤੇ ਮੋਹਰਾਂ ਲਾ ਕੇ ਇਹਨਾਂ ਦਾ ਜਿਹੜਾ ਕਿ ਬਾਈਕਾਟ ਕਰੋ ਸਾਰਿਆਂ ਦਾ।
ਜੀ ਅੱਛਾ ਡਾਕਟਰ ਸਾਹਿਬ, ਚੋਣ ਲੜਨ ਦਾ ਖਿਆਲ ਕਿਵੇਂ ਆਇਆ ਜਦੋਂ ਐਡੇ ਐਡੇ ਵੱਡੇ ਉਮੀਦਵਾਰ ਤੁਹਾਨੂੰ ਪਤਾ ਸੀ ਕਿ ਇਹ ਚੋਣ ਮੈਦਾਨ ਦੇ ਵਿੱਚ ਹੋਣਗੇ, ਉਹਨਾਂ ਦੇ ਵਿੱਚ ਜਾ ਕੇ ਮਤਲਬ ਜਿੱਦਾਂ ਕਹਿੰਦੇ ਸਾਨ੍ਹਾਂ ਦੇ ਭੇੜ ਦੇ ਵਿੱਚ ਜਾ ਕੇ ਸਿੱਧਾ ਫਸਣਾ, ਆਪਣੇ ਆਪ ਨੂੰ ਆਪਣੀ ਬਲੀ ਦੇਣ ਦੀ ਕੋਸ਼ਿਸ਼ ਕਰਨਾ, ਇਹ ਫਿਰ ਕਿੱਦਾਂ ਫੈਸਲਾ ਹੋਇਆ, ਕੀ ਸੋਚ ਕੇ ਹੋਇਆ?
ਇਹ ਕੋਈ ਅੱਜ ਦੀ ਗੱਲ ਨਹੀਂ ਗੀ। ਮੈਂ ਜਦੋਂ ਜਗਮੀਤ ਬਰਾੜ ਜੀ 1999 ਚ ਸ਼ਾਇਦ ਇਲੈਕਸ਼ਨ ਲੜੇ ਸੀ, ਮੇਰੀ ਪਹਿਲੀ ਵੋਟ ਬਣੀ ਸੀ ਤੇ ਮੈਂ ਪਹਿਲੀ ਵੋਟ ਸਰਦਾਰ ਜਗਮੀਤ ਸਿੰਘ ਬਰਾੜ ਨੂੰ ਪਾਈ ਸੀ, ਜਦੋਂ ਉਹਨੂੰ ਆਵਾਜ਼ੇ ਪੰਜਾਬ ਨਾਲ ਜਾਣਿਆ ਜਾਂਦਾ ਸੀਗਾ।
ਜੀ,
ਮੇਰੇ ਅੰਦਰ ਪਹਿਲਾਂ ਤੋਂ ਹੀ ਤੜਫ ਸੀਗੀ ਕਿ ਮੈਂ ਕੁਛ ਇਹੋ ਜਿਹਾ ਕਰੀਏ ਜੋ ਪੰਜਾਬ ਦੇ ਲਈ ਚੰਗਾ ਹੋਵੇ, ਪਰ ਸਾਡੀ ਬਦਕਿਸਮਤੀ ਸਾਡੇ ਨਾਲ ਹਰ ਵਾਰ ਧੋਖਾ ਹੁੰਦਾ ਰਿਹਾ। ਉਹਨਾਂ ਨੇ ਵੀ ਨਹੀਂ ਪੰਜਾਬ ਦੇ ਲੋਕਾਂ ਨਾਲ ਰਾਬਤਾ ਰੱਖਿਆ, ਤਾਂ ਅੱਜ ਫਿਰਦੇ ਵੀ ਆ, ਫਿਰ ਹਸ਼ਰ ਵੀ ਵੇਖੋ। ਤਾਂ ਮੇਰਾ ਉਦੋਂ ਦਾ ਚੱਲਦਾ ਚੱਲਦਾ ਉਪਿੰਦਰ ਸ਼ਰਮਾ ਜੀ ਜੇਲ੍ਹ ਮੰਤਰੀ ਰਹੇ ਹੈ, ਉਹਨਾਂ ਨਾਲ ਮੇਰਾ ਕਾਂਗਰਸ ਵਿੱਚ ਚੰਗਾ ਵਾਹ ਰਿਹਾ। ਉਸ ਤੋਂ ਬਾਅਦ ਅੰਨਾ ਹਜ਼ਾਰੇ ਦੀ ਮੂਵਮੈਂਟ ਆਈ ਤਾਂ ਮੈਨੂੰ ਲੱਗਿਆ ਨਹੀਂ, ਕੋਈ ਪਲੇਟਫਾਰਮ ਨਵਾਂ ਮਿਲਿਆ, ਇਕਬਾਲ ਕੁਛ ਪੰਜਾਬ ਲਈ ਕਰ ਸਕਦੇ ਹਾਂ, ਆਪਦੇ ਬੱਚਿਆਂ ਨੂੰ ਆਉਣ ਵਾਲੇ ਬੱਚਿਆਂ ਤੋਂ ਲਾਂਭਾ ਨਾ ਲਈਏ, ਉਹ ਕਹਿਣ ਕਿ ਤੁਸੀਂ ਉਦੋਂ ਕਿੱਥੇ ਸੀ ਜਦੋਂ ਇਹ ਮੂਵਮੈਂਟਾਂ ਖੜੀਆਂ ਹੋਈਆਂ ਸੀ, ਤੁਸੀਂ ਇਹਦੇ ਵਿੱਚ ਪਾਪਾ ਜੀ ਜਾਂ ਡੈਡੀ ਜੀ ਸਾਥ ਕਿਉਂ ਨਹੀਂ ਦਿੱਤਾ? ਤੇ ਮੈਂ ਉਸ ਨੂੰ ਵੇਖਦਾ ਹੋਇਆ ਮੈਂ ਬੜੀ ਤਨਦੇਹੀ ਨਾਲ ਕੰਮ ਕੀਤਾ। ਮੈਂ ਸੈਕਟਰ ਇੰਚਾਰਜ ਰਿਹਾ 3 ਹਲਕਿਆਂ ਦਾ, ਕਿਸਾਨ ਵਿੰਗ ਦਾ ਤਾਂ ਆਪਦਾ ਤਨਦੇਹੀ ਨਾਲ ਮੈਂ ਕੰਮ ਕੀਤਾ।
ਜੀ,
ਗਿੱਦੜਬਾਹੇ ਸਭ ਤੋਂ ਪਹਿਲਾ ਬੰਦਾ ਮੈਂ ਆ ਜਦੋਂ ਕੈਂਡਲ ਮਾਰਚ ਕੱਢਿਆ। ਬਾਦਲ ਬੱਸ ਕਾਂਡ ਹੋਇਆ ਸੀਗਾ, ਮੋਗਾ ਬੱਸ ਕਾਂਡ ਹੋਇਆ ਸੀ, ਬਾਦਲ ਵਾਲਿਆਂ ਦੀ ਬੱਸ ਤੋਂ ਕੁੜੀ ਦੇਖ ਕੇ ਮਾਰੀ ਸੀ ਇਹਨਾਂ ਨੇ। ਮੈਂ ਕੈਂਡਲ ਮਾਰਚ ਜਦੋਂ ਕੱਢਿਆ ਤਾਂ ਉਦੋਂ ਮੇਰੇ ਨਾਲ ਗਿੱਦੜਬਾਹੇ ਦਾ ਇੱਕ ਵੀ ਬੰਦਾ ਨਹੀਂ ਤੁਰਿਆ ਸੀ। ਕਿ ਇੰਨਾ ਮੰਨ ਲਓ ਦਹਿਸ਼ਤ ਸੀ ਅਕਾਲੀ ਦਲ ਦੀ, ਦਹਿਸ਼ਤ ਸੀ ਰਾਜੇ ਵੜਿੰਗ ਵਰਗਿਆਂ ਦੀ ਜਾਂ ਹੋਰ ਸਾਰਾ ਕੁਛ। ਤਾਂ ਮੈਂ ਬੇਪਰਵਾਹ ਹੋ ਕੇ ਜੋ ਕੈਂਡਲ ਮਾਰਚ ਕੱਢਿਆ ਤਾਂ ਪੱਤਰਕਾਰਾਂ ਨੇ ਪੁੱਛਿਆ ਕਿ ਇਹ ਭਾਈ ਕੌਣ ਹੈ, ਤਾਂ ਉੱਥੋਂ ਗੱਲ ਚੱਲਦੀ ਚੱਲਦੀ ਮੈਂ ਡੋਰ ਟੂ ਡੋਰ ਕੀਤਾ ਤੇ ਅੱਜ ਮੈਂ ਹੌਲੀ ਹੌਲੀ ਕੰਮ ਕਰਦਾ ਕਰਦਾ ਇੱਥੋਂ ਤੱਕ ਆਇਆ। ਪਰ ਮੇਰੇ ਮਨ ਦੇ ਵਿੱਚ ਆਇਆ ਕਿ ਵੀ ਜਿਵੇਂ ਇਹ ਕਰ ਰਹੇ ਆ ਡਰਾਮੇ, ਕਿ ਇਹਨਾਂ ਡਰਾਮਿਆਂ ਦਾ ਮੈਂ ਪਰਦਾ ਫਾਸ਼ ਕਰਾਂ, ਮੈਂ ਲੋਕਾਂ ਨੂੰ ਇੱਕ ਪਲੇਟਫਾਰਮ ਦੇ ਸਕਾਂ ਕਿ ਲੋਕ ਅੱਕੇ ਤਾਂ ਜ਼ਰੂਰ ਹੈ ਇਹਨਾਂ ਤੋਂ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ ਸੀ ਵੀ ਅਸੀਂ ਕਿਹਨੂੰ ਵੋਟ ਕਰੀਏ। ਮੈਂ ਇੱਕ ਪਲੇਟਫਾਰਮ ਦਿੱਤਾ ਲੋਕਾਂ ਨੂੰ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਸ ਕਰਦਾ ਕਿ ਆਓ ਤੁਸੀਂ ਬਟਨ ਨੱਪ ਕੇ ਸਿਰਿੰਜ ਵਾਲਾ, ਤਾਂ ਤੁਸੀਂ ਜਿਹੜਾ ਆਪਦਾ ਗੁੱਸਾ ਹੈ, ਜਿਹੜੀ ਆਪਦੀ ਸੋਚ ਹੈ, ਉਹਦਾ ਪ੍ਰਗਟਾਵਾ ਕਰੋ।
ਸੁਣ ਰਹੇ ਨੇ ਲੋਕ ਤੁਹਾਡੀ ਗੱਲ?
ਬਿਲਕੁਲ, ਬਹੁਤ ਵਧੀਆ, ਮੈਨੂੰ ਆਸ ਹੈ। ਮੈਨੂੰ ਬਜ਼ੁਰਗ ਜਦੋਂ ਜਾਂਦੇ ਹੈ, ਦੱਸਦੇ ਹੈ, ਉਹ ਕਹਿੰਦੇ ਪੁੱਤ ਲੱਗਿਆ ਰਹਿ, ਕੋਈ ਗੱਲ ਨਹੀਂ, ਤੈਨੂੰ ਬੜੇ ਆਫਰ ਵੀ ਦੇਣਗੇ, ਬੜਾ ਕੁਛ ਕਰਨਗੇ, ਲੱਗਿਆ ਰਹਿ ਪੁੱਤ। ਉਹ ਕਹਿੰਦੇ ਜਿੰਨਾ ਮਰਜ਼ੀ ਕੁਛ ਕਰ ਲੈਣ, ਰੇਸ ਤਾਂ ਸਾਡੇ ਹੱਥ 'ਚ ਹੈ ਇਹਨਾਂ ਦੀ। ਇੱਥੋਂ ਤੱਕ ਵੀ ਬਜ਼ੁਰਗਾਂ ਨੇ ਕਿਹਾ, ਕਹਿੰਦੇ ਕਲੱਚ ਸਾਡੇ ਹੱਥ 'ਚ ਹੈ, ਗੇਅਰ ਅਸੀਂ ਪਾ ਕੇ ਕਲੱਚ ਛੱਡਣਾ ਵੀ ਕਿਹੜਾ ਗੇਅਰ ਪਾਉਣਾ। ਪਰ ਗੇਅਰ ਮੈਂ ਇਹਨਾਂ ਨੂੰ ਕਹਿਤਾ ਵੀ ਨਾ ਪਹਿਲਾ ਪਾਇਓ, ਨਾ ਦੂਜਾ ਪਾਇਓ, ਨਾ ਤੀਜਾ, 8ਵੇਂ ਨੰਬਰ ਵਾਲਾ ਗੇਅਰ ਪਾਉਣਾ ਪੈਣਾ, ਕਿਉਂਕਿ ਗੇਅਰ ਥੋੜੇ ਜਿਹੇ ਗੱਡੀ ਦੇ ਵਧਾਉਣੇ ਪੈਣਗੇ। 8 ਨੰਬਰ ਤੇ ਆਪਣਾ ਇਹਦਾ ਚੋਣ ਨਿਸ਼ਾਨ ਹੈ।
ਅੱਛਾ, ਜਿਹੜੇ ਤੁਹਾਡੇ ਵਿਰੋਧੀ ਉਮੀਦਵਾਰ ਨੇ ਉਹਨਾਂ ਬਾਰੇ ਕੀ ਸੋਚਦੇ ਹੋ? ਜਾਂ ਲੋਕ ਉਹਨਾਂ ਨੂੰ ਕਿਉਂ ਵੋਟ ਨਾ ਕਰਨ?
ਕੁਛ ਵੀ ਨਹੀਂ। ਉਹਨਾਂ ਨੂੰ ਵੋਟ ਇਸ ਕਰਕੇ ਨਾ ਕਰਨ ਕਿ ਤਿੰਨੇ ਸੱਤਾਧਾਰੀ ਰਹੇ ਆ, ਸੱਤਾ ਦੇ ਵਿੱਚ ਤਿੰਨੇ ਹੀ ਰਹੇ ਆ। ਕਿਉਂਕਿ ਮਨਪ੍ਰੀਤ ਨੂੰ ਵੀ ਕਿੰਨੇ ਵਾਰ ਲੋਕਾਂ ਨੇ ਜਿਤਾਇਆ, ਮੰਤਰੀ ਬਣਾਇਆ, ਰਾਜੇ ਨੂੰ ਵੀ ਮੰਤਰੀ ਬਣਾਇਆ, ਤੇ ਆਲਰੇਡੀ ਜੋ ਡਿੰਪੀ ਢਿੱਲੋਂ ਹੈ ਉਹ ਅਕਾਲੀ ਦਲ ਦੇ ਵਿੱਚ ਮਤਲਬ ਹਲਕਾ ਇੰਚਾਰਜ ਰਹੇ, ਨਹੀਂ ਜਿੱਤੇ ਤਾਂ, ਪਰ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਤਾਂ ਉਹਨਾਂ ਨੇ ਜਿਹੜਾ ਸਿਆਸਤ ਦੇ ਵਿੱਚ ਮਤਲਬ ਨਿੱਘ ਮਾਣਿਆ, ਉਹਨਾਂ ਨੇ ਆਪਦਾ ਸਰਕਾਰ ਦਾ ਨਿੱਘ ਮਾਣਿਆ। ਤਾਂ ਅੱਜ ਜਿਹੜੀਆਂ ਗੱਲਾਂ ਕਰਦੇ ਅਸੀਂ ਐਂ ਕੰਮ ਕਰਾਵਾਂਗੇ, ਉਦੋਂ ਵਾਲੀ ਸਰਕਾਰ 'ਚ ਕਰਾ ਲੈਂਦੇ, ਉਦੋਂ ਕੀ ਹੋਇਆ ਸੀਗਾ ਹਲਕੇ ਦੇ ਕੰਮ ਕਰਾਉਣ ਨੂੰ? ਹੁਣ ਕੋਈ ਵੱਖਰਾ ਕੋਈ ਪਤਾ ਨਹੀਂ ਕੀ ਕਰਨ ਲੱਗੇ ਇਹੋ ਜਿਹਾ।
ਅੱਛਾ, ਹਰ ਪਾਰਟੀ ਮੈਨੀਫੈਸਟੋ ਲੈ ਕੇ ਮੈਦਾਨ ਦੇ ਵਿੱਚ ਆਉਂਦੀ ਹੈ, ਹਾਲਾਂਕਿ ਅੱਜ ਕੱਲ੍ਹ ਇਹ ਇੱਕ ਔਪਚਾਰਿਕਤਾ ਜਿਹੀ ਹੈ ਕਿ ਕੁਝ ਵਾਅਦੇ ਕਰ ਦਿਓ, ਕੁਝ ਐਲਾਨ ਕਰ ਦਿਓ। ਤਾਂ ਡਾਕਟਰ ਇਕਬਾਲ ਕਿਹੜੇ ਵਾਅਦੇ ਕਰਨ ਲਈ ਜਾਂ ਕਿਹੜੇ ਕਿਹੜੇ ਅਕੀਦੇ ਲੈ ਕੇ, ਕਿਹੜੇ ਇਸ਼ੂ ਲੈ ਕੇ ਚੋਣ ਲੜ ਰਹੇ ਨੇ?
ਇਹਨਾਂ ਕੋਲ ਕੋਈ ਮੈਨੀਫੈਸਟੋ ਨਹੀਂ ਗਾ, ਕੱਖ ਨਹੀਂ। ਇਹਨਾਂ ਕੋਲ ਤਾਂ ਨਿੰਦਾ ਭੰਡੀ ਹੈ, ਉਹ ਉਹਨੂੰ ਨਿੰਦ ਲੈਂਦਾ, ਉਹ ਉਹਨੂੰ ਨਿੰਦ ਲੈਂਦਾ। ਬਾਕੀ ਗੱਡੀਆਂ ਭਜਾਈਆਂ ਇਹਨਾਂ ਦੇ ਰਿਸ਼ਤੇਦਾਰ ਹੈ, ਕੋਈ ਰਾਜਸਥਾਨ ਚੋਂ ਬੁਲਾਈ ਫਿਰਦਾ, ਕੋਈ ਹਰਿਆਣੇ ਚੋਂ ਆਏ ਹੋਏ ਆ ਬੰਦੇ। ਆਮ ਆਦਮੀ ਪਾਰਟੀ ਨੇ ਆਪਦੇ ਅਹੁਦੇਦਾਰ ਲਾ ਰੱਖੇ ਆ, 400-500 ਅਹੁਦੇਦਾਰ ਤੁਰਿਆ ਫਿਰਦਾ, ਊਂ ਹੀ ਤੁਰਿਆ ਫਿਰਦਾ, ਨਾ ਕੋਈ ਉਹਨਾਂ ਦੀ ਗੱਲ ਦਾ ਵਜ਼ਨ ਹੈ, ਨਾ ਕੋਈ ਵਿਜ਼ਨ ਹੈ, ਕੁਛ ਵੀ ਨਹੀਂ ਉਹਨਾਂ ਕੋਲ।
ਤੁਹਾਡਾ ਵਿਜ਼ਨ ਕੀ ਹੈ?
ਮੇਰਾ ਵਿਜ਼ਨ ਇਹ ਹੈ, ਮੇਰੇ ਕੋਲ ਬੜਾ ਕੁਛ ਹੈ। ਜਿਵੇਂ ਮੰਨ ਲਓ ਸਭ ਤੋਂ ਪਹਿਲਾਂ ਤਾਂ ਮੇਰੇ ਕੋਲ ਇੱਕ ਜੋ ਸਿੰਥੈਟਿਕ ਨਸ਼ਾ ਡਰੱਗ ਹੈ, ਜੋ ਚਿੱਟੇ ਵਰਗੇ ਨਸ਼ੇ ਨੂੰ ਰੋਕਣਾ, ਇਹ ਵੀ ਮੇਰਾ ਇਸ਼ੂ ਹੈ ਇੱਕ। ਜਿਵੇਂ ਖੇਤੀਬਾੜੀ ਤੇ ਗੱਲ ਆ, ਜੋ ਕਿਸਾਨ ਦੀ ਖੇਤੀਬਾੜੀ ਨੂੰ ਲੈ ਕੇ ਨਕਲੀ ਬੀਜਾਂ ਦੀ, ਨਕਲੀ ਦਵਾਈਆਂ ਦੀ, ਉਹਦੀ ਮੁਕੰਮਲ ਰੋਕਥਾਮ ਹੋਊਗੀ। ਹੋਰ ਜਿਵੇਂ ਰੇਹੜੀਆਂ ਵਾਲੇ ਆ ਜਿਹੜੇ ਸ਼ਹਿਰਾਂ ਦੇ ਵਿੱਚ, ਉਹਨਾਂ ਦੀ ਖੱਜਲ ਖੁਆਰੀ ਹੁੰਦੀ ਹੈ, ਲੁੱਟ ਹੁੰਦੀ ਹੈ, ਉੱਥੇ ਮੈਂ ਰਾਖਵਾਂ ਜਗ੍ਹਾ, ਜਿੱਥੇ ਰਾਖਵੀਆਂ ਜਗ੍ਹਾ ਉੱਥੇ ਉਹਨਾਂ ਦਾ ਇੰਤਜ਼ਾਮ ਕਰਕੇ ਰੇਹੜੀ ਫੜੀ ਲਾਈ ਜਾਵੇ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ, ਇੱਕ ਜਗ੍ਹਾ ਤੋਂ ਜਾ ਕੇ ਬਾਜ਼ਾਰ ਦੇ ਵਿੱਚੋਂ ਸਮਾਨ ਲੋਕ ਖਰੀਦਣ।
ਅਨਇੰਪਲੋਇਮੈਂਟ ਦੀ ਬਹੁਤ ਸਮੱਸਿਆ, ਉਹਦੇ ਲਈ ਤੁਸੀਂ ਕੀ ਕਰੋਗੇ?
ਹਾਂ, ਉਹਦੇ ਲਈ ਆਉਣਾ ਕਿਉਂਕਿ ਮੈਂ ਇੱਕ ਮੁੱਖ ਮੰਤਰੀ ਤਾਂ ਨਹੀਂ ਬਣਨ ਜਾ ਰਿਹਾ ਪੰਜਾਬ ਦਾ।
ਨਹੀਂ, ਮੈਂ ਇਹ ਪੁੱਛਣਾ ਚਾਹੁੰਦਾ ਕਿ ਇੱਕ ਆਜ਼ਾਦ ਵਿਧਾਇਕ ਮੰਨ ਲਓ ਤੁਸੀਂ ਜਿੱਤ ਜਾਂਦੇ ਹੋ, ਤਾਂ ਫਿਰ ਆਜ਼ਾਦ ਵਿਧਾਇਕ ਜਿਹੜਾ ਹੈ ਇਹਨਾਂ ਸਾਰੀਆਂ ਚੀਜ਼ਾਂ ਜਿਹੜੇ ਵਾਅਦੇ ਦਾਅਵੇ ਤੁਸੀਂ ਕਰੋਗੇ ਉਹਨਾਂ ਨੂੰ ਪੂਰਾ ਕਿੱਦਾਂ ਕਰੋਗੇ?
ਹਾਂਜੀ ਹਾਂਜੀ, ਪੂਰਾ ਇਸ ਤਰ੍ਹਾਂ ਜਿੰਨਾ ਕੁ ਮੇਰੇ ਦਾਇਰੇ ਅੰਡਰ ਆਉਣਗੇ, ਜਿਵੇਂ ਕਿ ਲਘੂ ਉਦਯੋਗ, ਜਿਵੇਂ ਛੋਟੇ ਉਦਯੋਗ ਹੈ, ਦੁਕਾਨਦਾਰਾਂ ਲਈ ਜਿਹੜੇ ਸੋਰਸ ਹੈ ਜਾਂ ਛੋਟੇ ਉਦਯੋਗਾਂ ਲਈ ਬਿਜਲੀ ਦਾ ਜਿਹੜਾ ਹੈਗਾ, ਮੰਨ ਲਓ ਉਹਦੇ ਵਿੱਚ ਮੈਂ ਬਿਜਲੀ ਤਾਂ ਦੇਣੀ ਚਲੋ ਪੰਜਾਬ ਜਾਂ ਸੈਂਟਰ ਦਾ ਇਹ ਕੰਮ ਤਾਂ ਸਰਕਾਰਾਂ ਦਾ, ਪਰ ਉਹਦੇ ਵਿੱਚ ਜੋ ਇੰਸਪੈਕਟਰੀ ਰਾਜ ਹੈ, ਜੋ ਉਹੋ ਜਿਹੀ ਜਿਹੜੀ ਲੁੱਟ ਖਸੁੱਟ ਹੈ, ਉਹ ਮੈਂ ਆਪਦੇ ਹਲਕੇ 'ਚ ਨਹੀਂ ਹੋਣ ਦੇਊਂਗਾ। ਉਹਦੇ ਤੇ ਮੈਂ ਕਾਬੂ ਰੱਖੂੰਗਾ, ਕਿਸੇ ਤਰ੍ਹਾਂ ਦਾ ਪਰੇਸ਼ਾਨ ਨਹੀਂ ਕੀਤਾ ਜਾਊਗਾ, ਕੋਈ ਗੁੰਡਾ ਟੈਕਸ ਨਹੀਂ ਲਿਆ ਜਾਊਗਾ, ਇਸ ਕੰਮ ਦਾ ਮੈਂ ਜ਼ਿੰਮੇਵਾਰ ਹੋਊਂਗਾ।
ਜੀ ਜੀ। ਅੱਛਾ ਇਕਬਾਲ ਜੀ, ਬਹੁਤ ਚਰਚਾ ਹੈ ਕਿ ਚੋਣਾਂ ਲੜਨ ਲਈ ਤੁਸੀਂ ਆਪਣਾ ਉਹ ਜਿਹੜਾ ਘਰ ਹੈ ਉਹ ਵੀ ਨਿਲਾਮ ਕਰ ਦਿੱਤਾ। ਹਾਲਾਂਕਿ ਘਰ ਬਣਾਉਣਾ ਜਾਂ ਘਰ ਬਣਾ ਕੇ ਉਸ ਦੇ ਵਿੱਚ ਵਸਣ ਦਾ ਸੁਪਨਾ ਹਰ ਕਿਸੇ ਦਾ ਹੁੰਦਾ ਹੈ, ਤੇ ਪਰਿਵਾਰ ਇਹਦੇ ਲਈ ਆਮ ਤੌਰ ਤੇ ਐਗਰੀ ਨਹੀਂ ਕਰਦਾ ਇਸ ਤਰ੍ਹਾਂ ਦੇ ਫੈਸਲਿਆਂ ਲਈ। ਤਾਂ ਤੁਹਾਡਾ ਜਿਹੜਾ ਪਰਿਵਾਰ ਸੀ ਉਹ ਕਿਵੇਂ ਮਨਾਇਆ ਤੁਸੀਂ? ਤੇ ਦੂਜੇ ਪਾਸੇ ਇਹ ਵੀ ਕੁਝ ਲੋਕ ਕਹਿੰਦੇ ਨੇ ਕਿ ਇਹ ਇੱਕ ਪਬਲਿਕ ਸਟੰਟ ਜਿਹਾ ਹੀ ਲੱਗਦਾ ਹੈ ਕਿ ਥੋੜ੍ਹਾ ਜਿਹਾ ਇਹ ਐਲਾਨ ਕਰੋ ਤੇ ਲੋਕਾਂ ਦੀ ਜਿਹੜੀ ਹਮਦਰਦੀ ਉਹ ਹਾਸਲ ਕਰੋ।
ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ। ਮੇਰਾ ਪਰਿਵਾਰ, ਮੇਰੀ ਮਿਸਿਜ ਬੜੀ, ਮੈਂ ਕਹਿਣਾ ਵੀ ਜਿਹੋ ਜਿਹੀ ਮੇਰੀ ਮਿਸਿਜ ਹੈ, ਪਰਮਾਤਮਾ ਹਰ ਇੱਕ ਨੂੰ ਦੇਵੇ, ਤੇ ਜਿਹੋ ਜਿਹਾ ਮੇਰਾ ਪਰਿਵਾਰ ਹੈ, ਮੇਰੇ ਮਾਂ ਬਾਪ ਹੈ, ਤੇ ਉਹ ਹਰ ਇੱਕ ਦੇ ਮਾਂ ਬਾਪ ਹੋਣ, ਤੇ ਮੈਂ ਜਿਹੋ ਜਿਹਾ ਮੈਂ ਉਹਨਾਂ ਦਾ ਪੁੱਤ ਬਣ ਕੇ ਉੱਭਰਿਆ, ਤੇ ਇਹੋ ਜਿਹਾ ਪੁੱਤ ਵੀ ਹਰੇਕ ਨੂੰ ਦੇਵੇ।
ਜੀ।
ਮੇਰਾ ਇੱਕ ਬਜ਼ੁਰਗ ਹੈ ਜਿਹੜੇ ਮੇਰੇ ਡੈਡੀ ਜੀ, ਮੇਰੇ ਪਾਪਾ ਜੀ, ਉਹ ਇੱਕ ਕਿਸਾਨ, ਛੋਟੇ ਕਿਸਾਨ ਹੈ ਤੇ ਅਨਪੜ੍ਹ ਹੈ, ਖੇਤੀਬਾੜੀ ਵਾਲੇ। ਉਹਨਾਂ ਨੇ ਊਠ ਦਾ ਹਲ ਵੀ ਵਾਹਿਆ, ਬਲਦਾਂ ਦਾ ਵੀ ਵਾਹਿਆ। ਸਾਡੇ ਕੋਲ ਸੁਪਰ ਟਰੈਕਟਰ ਹੁੰਦੇ ਸਭ ਤੋਂ ਪਹਿਲਾਂ, 14 DT tractor ਹੁੰਦਾ ਸੀ। ਇਹ ਪਾਪਾ ਜੀ ਮੇਰੇ ਮਤਲਬ ਵੱਡੇ ਹੋਣ ਕਰਕੇ ਸਾਰੇ ਜਿੰਨੇ ਵੀ ਮੇਰੇ ਬਾਪੂ ਵਰਗੇ, ਦਾਦੇ ਵਰਗੇ, ਉਹਨਾਂ ਦੇ ਬੱਚਿਆਂ ਵਿੱਚੋਂ ਵੱਡੇ ਸੀ, ਤੇ ਇਹ ਖੇਤੀ ਕਰਦੇ ਸੀ। ਤਾਂ ਮੇਰੀ ਮਾਤਾ ਨੇ ਕਦੇ ਕਿਸੇ ਨੂੰ ਮੱਥੇ ਵੱਟ ਨਹੀਂ ਪਾਇਆ ਸੀਗਾ। ਚਾਹ ਪਾਣੀ ਕੋਈ ਗਰੀਬ ਗੁਰਬਾ ਆ ਜਾਣਾ, ਇਹਨੇ ਕਹਿਣਾ ਕੋਈ ਗੱਲ ਨਹੀਂ, ਜ਼ਰੂਰੀ ਹੈ। ਮੈਂ ਵਧੀਆ ਪਰਵਰਿਸ਼ ਹੋਈ ਹੈ ਮੇਰੀ ਮਾਂ ਦੀ ਦੁੱਧ ਤੇ ਬੁੱਧ ਤੋਂ ਜੋ ਮੈਂ ਪਰਵਰਿਸ਼ ਲਈ ਹੈ, ਤਾਂ ਉਹ ਇੱਕ ਵਧੀਆ ਪਰਵਰਿਸ਼ ਹੋਈ ਹੈ ਮੇਰੇ ਚੰਗੇ ਖਾਨਦਾਨੀ ਪਰਿਵਾਰ ਚੋਂ ਪਰਵਰਿਸ਼। ਗਰੀਬੀ ਹੋਣਾ ਉਹ ਅਲੱਗ ਗੱਲ ਹੈ, ਖਾਨਦਾਨ ਹੋਣਾ ਅਲੱਗ ਗੱਲ ਹੈ।
ਨਹੀਂ, ਪਰਵਰਿਸ਼ ਕਰਨਾ, ਤੁਹਾਡੇ ਕੋਲ ਆਏ ਲੋਕਾਂ ਨੂੰ ਅਟੈਂਡ ਕਰਨਾ, ਇਹ ਜੁਦਾ ਮਸਲੇ ਨੇ, ਲੇਕਿਨ ਘਰ ਵੇਚਣ ਦਾ ਇੱਕ ਬਹੁਤ ਵੱਡਾ ਫੈਸਲਾ ਉਹਦੇ ਲਈ।
ਹਾਂ, ਹਾਂਜੀ ਹਾਂਜੀ। ਉਹਦੇ ਵਿੱਚ ਇਹ ਸੀ, ਉਹਦੇ ਲਈ ਇਉਂ ਹੈ ਕਿ ਜੇ ਘਰ ਹੈ, ਜੇ ਮੈਂ ਬਣਾਇਆ ਤਾਂ ਉਹ ਵੀ ਮੈਂ ਆਪ ਬਣਾਇਆ। ਇਹਦੇ ਵਿੱਚ ਕੋਈ ਮੈਨੂੰ ਕਿਸੇ ਦਾ ਕੋਈ ਇਹ ਨਹੀਂ ਗਾ ਕੋਈ ਮੈਨੂੰ ਪ੍ਰਾਪਰਟੀ ਬਣੀ ਹੋਈ ਜਾਂ ਮੈਨੂੰ ਕੋਈ ਜੱਦੀ ਪੁਸ਼ਤੀ ਮਿਲਿਆ। ਇਹ ਮੈਂ ਆਪਦੀ ਜਗ੍ਹਾ ਲੈ ਕੇ ਆਪ ਹੀ ਮੈਂ ਹੌਲੀ ਹੌਲੀ ਕਿਸ਼ਤਾਂ ਦੇ ਵਿੱਚ ਤਿਆਰ ਕੀਤਾ ਸੀ। ਤਾਂ ਮੇਰੀ ਵਾਈਫ ਇਸ ਗੱਲ ਤੋਂ ਐਗਰੀ ਹੈ। ਜਿਸ ਦਿਨ ਸਾਡੀ ਮੈਰਿਜ ਹੋਈ ਸੀ ਤੇ ਮੈਂ ਉਦੋਂ ਕੰਟਰੈਕਟ ਤੇ ਇੱਕ ਲੱਗਿਆ ਹੋਇਆ ਸੀਗਾ, ਜਿਵੇਂ ਹੁਣ ਵੀ ਕੰਟਰੈਕਟ ਵਾਲੇ ਰੌਲਾ ਪਾ ਰਹੇ ਕਿਸੇ ਨੂੰ ਪੱਕੇ ਨਹੀਂ ਕਰ ਰਹੇ, ਸਾਡਾ ਹੱਕ।
ਤੁਸੀਂ ਪੱਕੇ ਹੋ?
ਉਦੋਂ ਨਹੀਂ, ਮੈਨੂੰ ਤਾਂ ਛੱਡ ਦਿੱਤੀ ਸੀ ਮੈਂ ਤਾਂ ਡਿਊਟੀ, ਮੈਂ ਕੰਟਰੈਕਟ ਦੇ ਉੱਤੇ ਲੱਗਿਆ ਸੀਗਾ। ਤਾਂ ਉਦੋਂ ਅਸੀਂ ਚੱਲਦੇ ਚੱਲਦੇ ਬਹੁਤ ਗਰੀਬੀ ਦੇ ਵਿੱਚ ਸੀਗਾ, ਤਾਂ ਇਹਨਾਂ ਨੂੰ ਇਹ ਪਤਾ ਜੇ ਉਨੀ ਗਰੀਬੀ ਚੋਂ ਕੱਢ ਕੇ ਸਾਨੂੰ ਇੱਥੇ ਲਿਆਇਆ ਤਾਂ ਇਹਦਾ ਕੋਈ ਗਲਤ ਫੈਸਲਾ ਨਹੀਂ ਹੋਊਗਾ। ਮੈਂ ਦੁਬਾਰਾ ਵੀ ਇਸ ਮਕਾਨ ਨੂੰ ਤਿਆਰ ਕਰ ਲੂੰਗਾ, ਸੈਂਪਲ ਬਣਾ ਲਾਂਗੇ, ਕੋਈ ਗੱਲ ਨਹੀਂ।
ਨਹੀਂ ਵਿਧਾਇਕ ਬਣ ਜਾਂਦੇ ਹੋ ਤਾਂ ਫਿਰ ਸਿੰਪਲ ਕਿਉਂ ਬਣਾਓਗੇ?
ਨਹੀਂ, ਫਿਰ ਵੀ ਕੋਈ ਗੱਲ ਨਹੀਂ, ਫਿਰ ਮੈਂ ਕਿਹੜਾ ਕੋਈ ਲੁੱਟ ਖਸੁੱਟ ਜਾਂ ਮੈਂ ਰਿਸ਼ਵਤ ਜਾਂ ਕੋਈ ਕਿਸੇ ਕਿਸਮ ਦਾ ਕਰਪਸ਼ਨ ਕਰਕੇ ਬਣਾਉਣਾ ਹੈ। ਫਿਰ ਵੀ ਤਾਂ ਚਲੋ ਜੋ ਉਹਦੀ ਹੁੰਦੀ ਹੈ ਸੈਲਰੀ ਹੁੰਦੀ ਹੈ ਜੋ ਵਿਧਾਇਕ ਦੀ, ਉਹਦੇ ਨਾਲ ਹੀ ਗੁਜ਼ਾਰਾ ਕਰਕੇ ਮੈਂ ਸੈਂਪਲ ਰਹਿ ਕੇ ਚੱਲੂ।
ਅੱਛਾ, ਦੇਖਿਆ ਕਿ ਉਮੀਦਵਾਰ ਬੜੇ ਲਾਮ ਲਸ਼ਕਰ ਦੇ ਨਾਲ ਨਿਕਲਦੇ ਨੇ, ਸਵੇਰ ਤੋਂ ਸ਼ਾਮ ਤੱਕ ਚੋਣ ਪ੍ਰਚਾਰ ਕਰਦੇ ਨੇ। ਡਾਕਟਰ ਇਕਬਾਲ ਨੂੰ ਅਸੀਂ ਦੇਖਿਆ ਕਿ ਉਹ ਇਕੱਲੇ ਹੀ ਆਪਣੇ ਦੋ ਬਾਡੀਗਾਰਡ ਲੈ ਕੇ ਤੇ ਇੱਕ ਸਾਥੀ ਹੋਰ ਨਾਲ ਲੈ ਕੇ, ਉਹ ਵੀ ਸਾਨੂੰ ਮਿਲਿਆ ਕਿੱਥੇ, ਇੱਕ ਕਿਸੇ ਦੇ ਘਰ ਦੇ ਵਿੱਚ ਉਹਨਾਂ ਦੇ ਪਸ਼ੂ ਦੀ ਤੀਮਾਰਦਾਰੀ ਕਰਦਾ ਹੋਇਆ, ਉਹਦਾ ਇਲਾਜ ਕਰਦਾ ਹੋਇਆ। ਤਾਂ ਇਹ ਦੋਵੇਂ ਚੀਜ਼ਾਂ ਨਾਲ ਨਾਲ, ਕਿਉਂਕਿ ਲੜਾਈ ਐਡੇ ਵੱਡੇ ਲੋਕਾਂ ਨਾਲ, ਐਡੇ ਸਸ਼ਕਤ ਲੋਕਾਂ ਨਾਲ ਜਿਨ੍ਹਾਂ ਕੋਲ ਧਨ ਬਹੁਤ ਹੈ, ਸਾਧਨ ਬਹੁਤ ਨੇ, ਤੇ ਉਹਦੇ ਨਾਲ ਨਾਲ ਫਿਰ ਤੁਸੀਂ ਆਪਣੀ ਜਿਹੜੀ ਵੈਟਰਨਰੀ ਡਾਕਟਰ ਹੋ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਈਏ, ਪ੍ਰੈਕਟਿਸ ਵੀ ਜਾਰੀ ਰੱਖਦੇ ਹੋ, ਪ੍ਰਚਾਰ ਵੀ ਜਾਰੀ ਰੱਖਦੇ ਹੋ, ਕਿਵੇਂ ਮੈਨੇਜ ਕਰਦੇ ਹੋ?
ਉਹ ਇਸ ਤਰ੍ਹਾਂ ਹੋਇਆ ਜੀ, ਉਹ ਮੁੰਡਾ ਭਲਾਈਆਣੇ ਤੋਂ ਗੁਰਪ੍ਰੀਤ ਗੋਪੀ ਹੈ ਜਿਹੜਾ, ਉਹਦੀ ਮੱਝ ਕੱਲ੍ਹ ਦੀ ਬਿਮਾਰ ਸੀ। ਤੇ ਮੈਨੂੰ ਕਹਿੰਦਾ ਬਾਈ ਜੀ ਕਿੱਥੇ ਆ, ਉਹਨਾਂ ਨੂੰ ਪਤਾ ਮੇਰੇ ਕੰਮ ਬਾਰੇ, ਪਹਿਲਾਂ ਵੀ ਮੈਂ ਕੰਮ ਕੁਮ ਕਰਦਾ, ਸਾਰਿਆਂ ਦੇ ਜਾਂਦਾ ਰਹਿੰਦਾ। ਤਾਂ ਮੈਂ ਆਖਿਆ ਆਹ ਗੱਲ ਆ, ਮੈਂ ਕਿਹਾ ਵੀ ਤੇਰੀ ਮੱਝ ਦੀ ਮੈਂ ਸਥਿਤੀ ਸਮਝ ਗਿਆ ਕਿ ਖਰਾਬ ਹੈ, ਚੰਗੀ ਵਿਚਾਰਾ ਮੱਝ ਲੈ ਕੇ ਆਇਆ ਕੋਈ 1.5 ਲੱਖ 1.75 ਲੱਖ ਦੀ। ਤਾਂ ਮੈਨੂੰ ਕਹਿੰਦਾ ਕਿੱਥੇ ਆ, ਮੈਂ ਕਿਹਾ ਦਵਾਈਆਂ ਲੈ ਕੇ ਆ ਮੈਡੀਕਲ ਤੋਂ ਆਹ। ਤਾਂ ਮੈਂ ਗੁਰੂਸਰ ਫਿਰਦਾ, ਮੈਂ ਕਿਹਾ ਮੈਂ ਘੁੰਮ ਘੁਮਾ ਕੇ ਤੇਰੇ ਕੋਲ ਆਇਆ ਨਾ, ਤੇ ਮੈਂ ਉੱਥੋਂ ਆ ਕੇ ਤੇ ਉਦੋਂ ਤੁਸੀਂ ਪਹੁੰਚ ਗਏ ਉੱਥੇ, ਮੈਂ ਉਦੋਂ ਇੰਜੈਕਸ਼ਨ ਲਾਤੇ ਉਹਦੇ। ਚਲੋ ਬੇਜ਼ੁਬਾਨੀ ਦਾ ਮੈਂ ਇਲਾਜ ਕਰ ਦਿੱਤਾ। ਮੇਰਾ ਇੱਕ ਧਰਮ ਹੈ ਇਹ, ਕਿਉਂਕਿ ਮੈਂ ਬੇਜ਼ੁਬਾਨੇ ਪਸ਼ੂਆਂ ਤੋਂ ਇੰਨਾ ਕੁਛ ਪੈਦਾ ਕੀਤਾ, ਜੇ ਦੋਸਤ ਬਣਾਏ ਹੈ ਜਾਂ ਅੱਜ ਲੋਕਾਂ ਵਿੱਚ ਪਹਿਚਾਣ ਬਣੀ ਹੈ ਜਾਂ ਅੱਜ ਮੇਰਾ ਰਹਿਣ ਸਹਿਣ ਬਣਿਆ, ਤਾਂ ਉਹਨਾਂ ਤੋਂ ਹੀ ਬਣਿਆ ਕਿ ਉਹਨਾਂ ਨਾਲ ਮੈਂ ਕਦੇ ਵੀ ਬੇਵਫਾਈ ਨਹੀਂ ਕਰ ਸਕਦਾ ਗਾ। ਕਿਉਂਕਿ ਬੇਜ਼ੁਬਾਨੇ ਪਸ਼ੂ ਤੋਂ ਮੈਨੂੰ ਡਾਕਟਰ ਜਿਹੜਾ ਸਿਖਾਉਂਦਾ ਹੁੰਦਾ, ਮੈਂ ਜਲੰਧਰ ਜੋ ਟ੍ਰੇਨਿੰਗ ਕਰਨ ਗਿਆ ਸੀ, ਉਹਨੇ ਬੜੀ ਸੋਹਣੀ ਗੱਲ ਕਹੀ, ਕਹਿੰਦਾ ਇਕਬਾਲ ਕਿਸੇ 10 ਵੀਸਾ ਕਿਸੇ ਤੋਂ ਵੱਧ ਘੱਟ ਲੈ ਲੇ ਤਾਂ ਕੋਈ ਗੱਲ ਨਹੀਂ, ਚੱਲ ਜੂਗਾ, ਪਰ ਬੇਜ਼ਬਾਨੇ ਪਸ਼ੂ ਲਈ ਕਿਤੇ ਦਵਾਈ ਬੂਟੀ ਨਾ ਮਾੜੀ ਲਾਈ। ਤਾਂ ਮੈਂ ਉਹ ਗੱਲ ਪੱਲੇ ਬੰਨ੍ਹ ਲਈ। ਕਹਿੰਦਾ ਤੂੰ ਤੇਰਾ ਨਾਂ ਹੋਊਗਾ, ਤੇ ਵਾਕਈ ਮੇਰਾ ਨਾਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਅੱਛਾ ਡਾਕਟਰ ਸਾਹਿਬ, ਜਿਹੜੇ ਵਿਰੋਧੀ ਨੇ ਤੁਹਾਡੇ ਜਾਂ ਸਰਕਾਰ ਦੀ ਧਿਰ ਜਿਹੜੀ ਹੈ, ਕੋਈ ਤੁਹਾਡੇ ਨਾਲ ਹੱਥ ਮਿਲਾਉਣ ਦੀ ਕੋਸ਼ਿਸ਼, ਤੁਹਾਨੂੰ ਸੈਟੀਸਫਾਈ ਕਰਾਉਣ ਦੀ ਕੋਸ਼ਿਸ਼, ਜਾਂ ਫਿਰ ਆਖਰੀ ਹਥਿਆਰ ਡਰਾਉਣ ਧਮਕਾਉਣ ਦੀ ਕੋਸ਼ਿਸ਼?
ਕੁਛ ਬੰਦੇ ਹੈਗੇ ਆ ਵੀ ਸ਼ਾਇਦ ਇਹ ਵਿਕ ਜੂਗਾ, ਕੋਈ ਹਲਕੀ ਫੁਲਕੀਆਂ ਗੱਲਾਂ ਚੱਲਦੀਆਂ ਫਿਰਦੀਆਂ, ਪਰ ਮੇਰੇ ਤੱਕ ਕਿਸੇ ਦਾ ਹੌਸਲਾ ਨਹੀਂ ਹੋਇਆਗਾ ਕਿ ਮੈਨੂੰ ਕੁਛ ਆ ਕੇ ਕਹਿ ਸਕੇ। ਇੰਨਾ ਕੁ ਲੱਗਿਆ ਕਿ ਮੇਰੀ ਅੱਖ ਚੱਕ ਪਾ ਕੇ ਗੱਲ ਕਰਨ ਦਾ ਮੈਨੂੰ ਨਹੀਂ ਲੱਗਦਾ ਕਿਸੇ ਦਾ ਹੌਸਲਾ ਹੋਊਗਾ। ਠੀਕ ਹੈ, ਛੋਟੀਆਂ ਮੋਟੀਆਂ ਕਿਆਸਾਈਆਂ ਤਾਂ ਲੱਗਦੀਆਂ ਫਿਰਦੀਆਂ, ਨਿੱਕਾ ਮੋਟਾ ਚੱਲ ਰਿਹਾ ਤੇ ਪਰ
ਕਿੰਨੇ ਕੁ ਵੋਟਾਂ ਤੁਸੀਂ ਮੰਨ ਕੇ ਚੱਲਦੇ ਹੋ?
ਵੋਟਾਂ ਤਾਂ ਗੱਲ ਇਹ ਹੈ ਜੀ, ਮੈਨੂੰ ਤਾਂ ਇਹ ਲੱਗਦਾ ਕਿ ਜਦੋਂ ਇਹਨਾਂ ਦੀਆਂ ਮਸ਼ੀਨਾਂ ਖੁੱਲਣਗੀਆਂ, ਇਹ ਸਾਰੇ ਕੰਧਾਂ 'ਚ ਹੀ ਵੱਜਦੇ ਫਿਰਨਗੇ।
ਤਾਂ ਤੁਹਾਡਾ ਭਰਾ ਹੀ ਬੈਠਾ ਰਹਿ ਜੂਗਾ, ਮਤਲਬ ਦੀ ਭੱਜ ਜਾਣਗੇ ਛੱਡ ਕੇ।
ਅੱਛਾ, ਸੁਣਨ ਚ ਆਇਆ ਕਿ ਤੁਸੀਂ ਪੰਚਾਇਤ ਇਲੈਕਸ਼ਨ ਵੀ ਲੜਿਆ ਸੀ ਆਪਣੇ ਪਿੰਡ ਦੇ ਵਿੱਚ, ਉਦੋਂ ਤਾਂ ਗੱਲ ਬਣੀ ਨਹੀਂ। ਜੇ ਤੁਹਾਡੇ ਪਿੰਡ 'ਚ ਤੁਹਾਡੀ ਗੱਲ ਨਹੀਂ ਬਣੀ ਤਾਂ ਪੂਰੇ ਗਿੱਦੜਬਾਹੇ ਹਲਕੇ ਦੇ ਵਿੱਚ ਕਿਵੇਂ ਬਣੂਗੀ?
ਨਹੀਂ, ਕੋਈ ਗੱਲ ਨਹੀਂ। ਪਤਾ ਕੀ ਹੈ, ਜਦੋਂ ਪਿੰਡ ਦੀ ਜਿਹੜਾ ਇਲੈਕਸ਼ਨ ਸੀ ਨਾ, ਉਹਨੂੰ ਵੀ ਮੈਂ ਬਹੁਤ ਵੱਡਾ ਗੋਲ ਕੀਤਾ, ਉੱਥੇ ਵੀ ਮੈਂ ਜੇਤੂ ਰਿਹਾ, ਮੈਂ ਉੱਥੇ ਹਾਰਿਆ ਨੀਗਾ, ਕਿਉਂਕਿ ਉਹ ਦੋਨੇ ਧਿਰਾਂ ਰਲ ਚੁੱਕੀਆਂ ਸੀਗੀਆਂ।
ਜੀ। ਅੱਛਾ, ਉਹ ਕਿਵੇਂ? ਅੱਛਾ।
ਸਾਡੇ ਪਿੰਡ ਦੇ ਲੋਕਾਂ ਨੂੰ ਇੱਕ ਬੁੱਧੂ ਬਣਾ ਰਹੀਆਂ ਵੋਟਰਾਂ ਨੂੰ। ਉਹ ਜਿਹੜੇ ਪਹਿਲਾਂ ਸਰਪੰਚ ਸੀ ਉਹਨਾਂ ਤੇ ਪਰਚੇ ਦੇ ਕਰਾਏ ਸੀ, ਕਈ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਸੀ ਇਹਨਾਂ ਨੇ ਦੂਜਿਆਂ ਨੇ, ਮੰਨ ਲਓ ਜੋ ਗਰੰਟਾਂ ਗਰੰਟਾਂ ਖਾਣ ਦੀਆਂ ਜਾਂ ਛੱਡਾਂ ਛੁੱਡਾਂ ਦਾ ਕੋਈ ਜਿਹੇ ਰੌਲੇ ਸੀ। ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨਾਂ ਵਾਪਸ ਲੈ ਲਓ ਸਾਥੋਂ ਸਾਡੀਆਂ, ਤਾਂ ਅਸੀਂ ਨਾਲ ਨਾਲ ਜਿਵੇਂ ਰਾਜਦੀਪ ਕਿਹਾ, ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨਾਂ ਵਾਪਸ ਲੈ ਲਓ, ਤਾਂ ਅਸੀਂ ਨਾਲ ਨਾਲ ਇੱਕ ਡਰਾਮਾ ਕਰ ਲੈਂਦੇ ਆਪਾਂ, ਤਾਂ ਤੁਸੀਂ ਸਾਡੇ ਕਾਗਜ਼ ਰਿਜੈਕਟ ਕਰਾ ਦਿਓ, ਅਸੀਂ ਕਹਾਂਗੇ ਸਰਕਾਰ ਸੀ ਉਹਨੇ ਕਾਗਜ਼ ਰਿਜੈਕਟ ਹੋ ਗਏ ਤੇ ਚਲੋ ਤੁਸੀਂ ਸਰਪੰਚ ਬਣ ਜਾਓ, ਸਾਡਾ ਵੀ ਗਲ ਖਲਸਾਵਾ ਛੁੱਟ ਜੂ।
ਅੱਛਾ, ਗਿੱਦੜਬਾਹੇ ਦੇ ਵਿੱਚ ਵੀ ਤੁਹਾਡੇ ਜਿਹੜੇ ਵਿਰੋਧੀ ਉਮੀਦਵਾਰ ਨੇ ਡਿੰਪੀ ਸਾਹਿਬ, ਉਹਨਾਂ ਤੇ ਇਲਜ਼ਾਮ ਲੱਗਦਾ ਕਿ 29 ਪਿੰਡਾਂ ਦੇ ਵਿੱਚ ਲਗਭਗ ਉਹਨਾਂ ਨੇ ਕਾਗਜ਼ ਜਿਹੜੇ ਰੱਦ ਕਰਵਾਏ, ਤਾਂ ਉਹ ਵੀ ਡਰਾਮਾ ਸੀ?
ਬਿਲਕੁਲ ਬਿਲਕੁਲ, ਉਹਨਾਂ ਨੇ ਵਾਕਈ ਕਾਗਜ਼ ਰੱਦ ਕਰਾਏ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਬੋਲਿਆ ਵੀ ਹੈ, ਪਹਿਲਾਂ ਵੀ ਬੋਲਿਆ, ਤਾਂ ਉਹੀ ਚੀਜ਼ ਤਾਂ ਡਿੰਪੀ ਢਿੱਲੋਂ ਨੂੰ ਲੈ ਕੇ ਬੈਠੂਗੀ ਨਾ। ਠੀਕ ਹੈ, ਉਹ ਗੁੱਸਾ ਤਾਜ਼ਾ ਤਾਜ਼ਾ ਹੈ।
ਨਹੀਂ, ਮਤਲਬ ਉਹ ਜਾਣ ਕੇ ਰੱਦ ਕਰਾਉਂਦਾ ਜਾਂ ਮਿਲ ਕੇ ਰੱਦ ਕਰਾਉਂਦਾ ਡਰਾਮਾ ਤੁਹਾਡੇ ਪਿੰਡ ਹੀ ਹੋਇਆ ਕਿ ਬਾਕੀ ਪੰਜਾਬ 'ਚ ਵੀ ਹੋਇਆ?
ਸਾਡੇ ਪਿੰਡ ਮਿਲ ਕੇ ਇਹ ਰੱਦ ਕਰਾਉਣ ਦਾ ਸੀਗਾ ਡਰਾਮਾ, ਤੇ ਮੈਂ ਜਦੋਂ ਤੀਜੇ ਮੈਂ ਭਰਤੇ ਭਾਈ ਦੇ ਕਾਗਜ਼, ਤਾਂ ਇਹਨਾਂ ਨੂੰ ਭਾਜੜਾਂ ਪੈ ਗਈਆਂ।
ਜੀ।
ਇਹਨਾਂ ਨੇ ਬੜੇ ਕਾਗਜ਼ ਰਿਜੈਕਟ ਕਰਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਮੈਂ ਰਿਜੈਕਟ ਨਹੀਂ ਹੋਣ ਦਿੱਤੇ ਗਏ।
ਜੀ।
ਉਸੇ ਤਰ੍ਹਾਂ ਮੈਂ ਗਿੱਦੜਬਾਹਾ ਤੇ ਵੀ ਮੈਨੂੰ ਚਾਂਸ ਸੀ, ਮੇਰੇ 2017 ਦੇ ਵਿੱਚ ਰਿਜੈਕਟ ਕਰਾਤੇ ਸੀ ਇਹਨਾਂ ਨੇ ਕਾਗਜ਼।
ਜੀ ਜੀ।
ਮੈਂ ਸੋਚਿਆ ਸੀ ਛੋਟੇਪੁਰ ਤੋਂ ਇਲੈਕਸ਼ਨ ਲੜਨਾ ਹੀ, ਤਾਂ ਐਤਕੀ ਮੈਂ ਬੜੀ ਤਨਦੇਹੀ ਨਾਲ ਕਾਗਜ਼ ਭਰ ਕੇ ਜਿਹੜੇ ਮੈਂ ਸਿਲੈਕਟ ਰੱਖੇ।
ਅੱਛਾ, ਜਿਵੇਂ ਮੈਂ ਸ਼ੁਰੂ 'ਚ ਜ਼ਿਕਰ ਕੀਤਾ ਸੀ ਕਿ ਰਾਜਾ ਵੜਿੰਗ ਦੇ ਸਿਰ ਤੇ ਸਾਰੀ ਕਾਂਗਰਸ ਪਾਰਟੀ ਹੈ, ਐਡੀ ਵੱਡੀ ਪੁਰਾਣੀ ਪਾਰਟੀ ਹੈ। ਮਨਪ੍ਰੀਤ ਬਾਦਲ ਦੇ ਨਾਲ ਜਿਹੜਾ ਸੈਂਟਰ ਗਵਰਨਮੈਂਟ ਦਾ ਜਿਹੜਾ ਤਾਵਨ ਸਹਿਯੋਗ ਹੈ ਉਸਨੂੰ, ਡਿੰਪੀ ਨੂੰ ਪੰਜਾਬ ਸਰਕਾਰ ਦਾ ਸਹਿਯੋਗ ਹੈ, ਤਾਂ ਤੁਸੀਂ ਫਿਰ ਲੜ ਕਿੱਦਾਂ ਰਹੇ ਹੋ? ਮਤਲਬ ਯੋਜਨਾਬੰਦੀ ਤੁਹਾਡੀ ਰਣਨੀਤੀ ਕੀ ਹੈ?
ਤੁਸੀਂ ਵੇਖੋ, ਪਹਿਲੀ ਗੱਲ ਤਾਂ ਮੇਰੇ ਚਿਹਰੇ ਤੇ ਵੇਖੋ ਕਿ ਮੈਨੂੰ ਸਾਰੇ ਮੂੰਹ ਲਮਕਾਈ ਫਿਰਦੇ ਆ, ਤੇ ਮੈਂ ਤਾਂ ਲੜ ਰਿਹਾ ਕਿ ਮੈਨੂੰ ਪਤਾ ਲੋਕਾਂ ਦੀ ਆਵਾਜ਼ ਦਾ ਪਤਾ ਹੈ। ਮੈਂ ਅੱਗੇ ਵੀ ਆਖੀ ਹੈ ਨਾ ਵੀ ਜਦੋਂ ਇਹਨਾਂ ਨੂੰ ਗੋਲਮੋਲ ਲੋਕ ਤੋਰੀ ਫਿਰਦੇ, ਕੁਛ ਨਹੀਂ ਦੱਸ ਰਹੇ ਇਹਨਾਂ ਨੂੰ, ਇਹ ਕੰਨਾਂ 'ਚ ਵੱਜਦੇ ਫਿਰਦੇ ਆ। ਮੇਰੇ ਲੋਕ ਹੀ ਮੰਤਰੀ ਹੈ, ਲੋਕ ਹੀ ਸੰਤਰੀ ਹੈ, ਸਭ ਕੁਛ ਲੋਕਾਂ ਨੇ ਕਰਨਾ, ਕਿਉਂਕਿ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨਾ, ਕਿ ਭੱਜਣਾ ਜਾਂ ਚੀਕਾਂ ਮਾਰਨਾ ਜਾਂ ਹੂਟਰ ਮਾਰਨਾ ਜਾਂ ਇੱਧਰ ਭੱਜ ਕੇ ਜਾਂ ਇੱਧਰੋਂ ਸਰੋਪੇ ਲੈ ਲਏ, ਉਹਦੇ ਪਾਤੇ, ਉਹਦੇ ਝੰਡਾ ਲਾਤਾ, ਝੰਡੇ ਡੰਡਿਆਂ ਦੀ ਤਾਂ ਗੱਲ ਖਤਮ ਹੈ ਨਾ। ਗੱਲ ਤਾਂ ਬਟਨ ਨੱਪਣ ਦੀ ਹੈ।
ਨਹੀਂ,
ਉਹਦੇ ਬਟਨ ਨੱਪਣ ਵੇਲੇ ਅਸੀਂ ਸੋਚਾਂਗੇ ਵੀ ਇਕਬਾਲ ਕਿੱਥੇ ਹੈ ਸਾਡਾ, ਉਹਦਾ ਬਟਨ ਭਾਲਾਂਗੇ ਕਹਿੰਦੇ ਅਸੀਂ।
ਝੰਡੇ ਡੰਡੇ ਤਾਂ ਤੁਸੀਂ ਵੀ ਲਾ ਹੀ ਰਹੇ ਹੋਗੇ।
ਨਹੀਂ, ਸਾਡਾ ਤਾਂ ਮੇਰੇ ਕੋਲੇ ਤਾਂ ਝੰਡੇ ਡੰਡੇ, ਕਿਉਂਕਿ ਮੈਂ ਦਬਾਅ ਪੈ ਜਾਂਦਾ ਜੇ ਮੈਂ ਕਿਸੇ ਝੰਡਾ ਲਾਉਣਾ ਜਾਂ ਪੋਸਟਰ ਲਾਉਣਾ। ਮੈਂ ਤਾਂ ਇੱਕ ਆਲਰੇਡੀ ਤੁਹਾਡੇ ਮਾਧਿਅਮ ਰਾਹੀਂ ਚੱਲੀ ਜਾਂਦਾ ਜਾਂ ਲੋਕਾਂ ਵਿੱਚ ਵਿਚਰੀ ਜਾਂਦਾ ਪੰਪਲੇਟ ਲੈ ਕੇ, ਜਿੱਥੇ ਕੋਈ ਚਾਰ ਸੱਜਣ ਮਿੱਤਰ ਮਿਲਦੇ ਆ ਜਾਂ ਹੋਰ ਮੈਂ ਡੋਰ ਟੂ ਡੋਰ ਕਰਦਾ ਫਿਰਦਾ, ਉਹੀ ਮੇਰੇ ਕੋਲੇ ਤਾਂ ਸਾਧਨ ਹੈ ਇਸ ਤਰ੍ਹਾਂ ਦਾ।
ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਤੁਹਾਡੇ ਧਰਮ ਪਤਨੀ ਜਿਹੜੇ ਨੇ ਕਾਫੀ ਇਸ ਮਾਮਲੇ 'ਚ ਤੁਹਾਡੇ ਨਾਲ ਨੇ, ਤੁਹਾਡਾ ਸਹਿਯੋਗ ਕਰ ਰਹੇ ਨੇ ਰਾਜਨੀਤੀ ਵਾਲੇ ਪਾਸੇ ਜਾਣ ਨੂੰ, ਤਾਂ ਜਿਹੜੇ ਤੁਹਾਡੇ ਪੇਰੈਂਟਸ ਸੀ, ਉਹਨਾਂ ਨੇ ਤੁਹਾਨੂੰ ਕਦੇ ਇਹ ਨਹੀਂ ਕਿਹਾ ਕਿ ਕਾਕਾ ਚੰਗੇ ਭਲੇ ਤੁਸੀਂ ਡਾਕਟਰ ਹੋ, ਚਾਰ ਪੈਸੇ ਕਮਾ ਵੀ ਰਹੇ ਹੋ, ਕੀ ਲੈਣਾ ਇਹਨਾਂ ਕੰਮਾਂ ਤੋਂ?
ਨਹੀਂ, ਬਿਲਕੁਲ ਨਹੀਂ। ਮੇਰੇ ਮਾਤਾ ਪਿਤਾ ਹੈਗੇ ਵੀ ਇੱਥੇ, ਚਲੋ ਥੋੜਾ ਚਲੋ ਦੇਸੀ ਹੈਗੇ ਆਪਣੇ ਜਿਵੇਂ ਪਿੰਡਾਂ ਵਾਲੇ, ਤੁਹਾਡੇ ਚੈਨਲ ਤੇ ਵੀ ਬੋਲ ਦੇਣਗੇ, ਪਰ ਉਹਨਾਂ ਨੂੰ ਮੈਂ ਕਦੇ ਦਿੱਕਤ ਨਹੀਂ ਆਉਣ ਦਿੱਤੀ। ਉਹ ਇਹ ਸੋਚਦੇ ਆ ਕਿ ਜਿਹੋ ਜਿਹਾ ਸਾਨੂੰ ਪੁੱਤ ਦਿੱਤਾ ਪਰਮਾਤਮਾ, ਘਰ ਘਰ ਹੋਵੇ। ਮੈਂ ਕਦੇ ਕੋਈ, ਪਹਿਲੀ ਗੱਲ ਤਾਂ ਪਰਮਾਤਮਾ ਦੀ ਕਿਰਪਾ ਨਾਲ ਤੰਦਰੁਸਤੀ ਇੰਨੀ ਆਪਣੇ ਪਰਿਵਾਰ 'ਚ, ਸਿਰ ਦੁਖਦੇ ਦੀ ਕੋਈ ਗੋਲੀ ਨਹੀਂ ਲੈਂਦਾ ਆਪਣੇ। ਦੂਜੀ ਗੱਲ, ਮੈਂ ਖਾਦ ਖੁਰਾਕ ਜਿਹੜਾ ਮੈਂ ਗੁੜ ਵਗੈਰਾ ਵੀ ਲਿਆਉਣਾ, ਉਹ ਚੰਗਾ ਲੈ ਕੇ ਆਉਣਾ, ਜਿਵੇਂ ਮੈਂ ਡੋਡਾਂ ਤੋਂ ਜਾਂ ਕੋਈ ਹੋਰ ਖਾਣ ਪੀਣ ਵਾਲੀਆਂ ਵਸਤਾਂ ਜਿਹੜੀਆਂ, ਮੈਂ ਉਹਨਾਂ ਤੋਂ ਬੜਾ ਧਿਆਨ ਰੱਖਦਾ ਉਸ ਕਰਕੇ ਵੀ ਉਹ ਜਿਹੜੀ ਕਿਸੇ ਗੱਲੋਂ ਕਮਜ਼ੋਰ ਨਾ ਪੈਣ, ਹਰ ਇੱਕ ਤਰ੍ਹਾਂ ਦਾ ਉਹਨਾਂ ਦਾ। ਮਤਲਬ ਮੈਂ ਨਾ ਕਿ ਮੇਰੇ ਮਾਂ-ਬਾਪ ਸਭ ਤੋਂ ਅਮੀਰ ਹੈ, ਇਸ ਕਰਕੇ ਕਿ ਪੋਤਾ ਪੋਤੀ ਖੇਡਦੇ ਆ ਉਹਨਾਂ ਦੇ ਨਾਲ, ਕਈਆਂ ਦੇ ਬਾਹਰ ਲਮਕਦੇ ਫਿਰਦੇ, ਕੋਈ ਇੱਥੇ ਲਮਕਦੇ, ਦੋ ਦੋ ਜਾਣੇ ਹਨਾ। ਅਸੀਂ ਸਾਰਾ ਪਰਿਵਾਰ ਜਦੋਂ ਇਕੱਠੇ ਬਹਿੰਦੇ ਹਾਂ ਤੇ ਮੇਰਾ ਭਾਈ ਵੀ ਵੱਡਾ, ਜਾਂ ਤਾਂ ਉਹ ਇੱਧਰ ਆ ਜਾਂਦਾ ਜਾਂ ਮੈਂ ਦੂਜੇ ਪਾਸੇ ਜਾ ਵੜਦਾ। ਅਸੀਂ ਜੇ ਇਕੱਠੇ ਨਾ ਹੋਈਏ ਸਾਰਾ ਪਰਿਵਾਰ ਸ਼ਾਮ ਨੂੰ, ਤਾਂ ਸਾਨੂੰ ਬੇਚੈਨੀ ਰਹਿੰਦੀ ਹੈ। ਅਸੀਂ ਕਦੇ ਵੀ ਇਹੋ ਜਿਹਾ ਦਿਨ ਨਹੀਂ ਹੋਊਗਾ ਜਿੱਦੇ ਅਸੀਂ ਇਕੱਠੇ ਹੋ ਕੇ ਗੱਲਾਂ ਬਾਤਾਂ ਕਰਕੇ ਤੇ ਫੇਰ ਨਾ ਪਈਏ ਹੋਈਏ। ਸਾਡੇ ਵਿੱਚ ਪੁਰਾਣੇ ਸੱਭਿਆਚਾਰ ਉਵੇਂ ਚੱਲਦੇ।
ਆਖਰੀ ਸਵਾਲ ਇਕਬਾਲ ਜੀ, ਮੰਨ ਲਓ ਕੱਲ੍ਹ ਤੁਸੀਂ ਐਮਐਲਏ ਬਣ ਜਾਂਦੇ ਹੋ ਗਿੱਦੜਬਾਹੇ ਤੋਂ, ਸਭ ਤੋਂ ਪਹਿਲਾਂ ਕਿਹੜਾ ਕੰਮ ਹੈ ਜਿਹੜਾ ਤੁਸੀਂ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਜਿਹੜਾ ਤਾਂ ਚਿੱਟੇ ਤੇ ਨੱਥ ਪਾਉਂਗਾ, ਜਿਹੜੀ ਸਾਡੀ ਜਵਾਨੀ ਬਰਬਾਦ ਹੋ ਰਹੀ ਹੈ। ਮੈਨੂੰ ਉਸ ਗੱਲ ਦਾ ਬਹੁਤ ਵੱਡਾ, ਸਭ ਤੋਂ ਵੱਡਾ ਜਿਹੜਾ ਕੰਮ ਹੀ ਇਸ ਕਰਕੇ ਵਿੱਢਿਆ ਮੈਂ। ਇੱਟਾਂ ਦੇ ਘਰ ਦੁਬਾਰਾ ਬਣ ਜਾਂਦੇ ਆ, ਕਦੇ ਮਾਵਾਂ ਦੇ ਪੁੱਤ ਦੁਬਾਰਾ ਨਹੀਂ ਹੁੰਦੇ। ਮੈਂ ਇੱਟਾਂ ਦੇ ਘਰ ਬਣਾਉਣੇ ਮੇਰੇ ਲਈ ਕੁਛ ਵੀ ਨਹੀਂਗਾ। ਮੇਰੀ ਇੰਨੀ ਕੁ ਬਣੀ ਹੈ, ਮੈਂ ਜੇ ਇੱਕ ਭੱਠੇ ਵਾਲੇ ਨੂੰ ਫੋਨ ਕਰਦਾ ਤਾਂ ਉਹਨੇ ਇਹ ਨਹੀਂ ਪੁੱਛਣਾ ਇਕਬਾਲ ਪੈਸੇ ਕਦੋਂ ਦੇਂਗਾ। ਸੀਮੈਂਟ ਵਾਲੇ ਨੂੰ ਫੋਨ ਕਰਦਾ, ਉਹਨੇ ਇਹ ਨਹੀਂ ਪੁੱਛਣਾ ਇਕਬਾਲ ਪੈਸੇ ਕਦੋਂ ਦੇਂਗਾ, ਕਿਉਂਕਿ ਮੈਂ ਹੋਲਡ ਇਮਾਨਦਾਰੀ ਦਾ ਬਣਾ ਕੇ ਰੱਖਿਆ। ਮੈਂ ਵਿਹਾਰ ਦੇ ਵਿੱਚ, ਆਪਣੇ ਚਾਲ ਚੱਲਣ ਵਿੱਚ ਇਸ ਤਰ੍ਹਾਂ ਮੈਂ ਵਿਚਰਿਆ, ਕੋਈ ਇਹ ਨਹੀਂ ਗਾ। ਮੈਂ ਬੱਚਿਆਂ ਨੂੰ ਹੁਣ ਵੀ ਬਥੇਰਾ ਕੁਛ ਹੈ, ਪੈਸੇ ਮੈਂ ਜਿੰਨਾ ਤੋਂ ਮਰਜ਼ੀ ਲੈ ਲਾਂ, ਡੈਂਪੀ ਕਾ ਤੋਂ ਲੈ ਲਾਂ, ਕਿਤੇ ਹੋਰ ਚੱਕੀ ਫਿਰਦੇ ਪੈਸੇ।
ਆਈ ਕੋਈ ਪੇਸ਼ਕਸ਼?
ਪਰ ਸਭ ਕੁਝ ਹੈ, ਤੁਸੀਂ ਸਮਝਦੇ ਹੋ ਹੁਣ, ਪਰ ਨਹੀਂ, ਪਰ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਕੱਲ ਨੂੰ ਮੇਰੇ ਬੇਟੇ ਨੂੰ ਕੋਈ ਕਵੇ ਉਹ ਗਦਾਰ ਦਾ ਪੁੱਤ ਜਾਂਦਾ ਤਾਂ ਕਿਤੇ ਜਾਂਦਾ ਹੋਵੇ, ਜਾਂ ਇਹ ਇਕਬਾਲ ਉਹ ਹੀ ਯਾਰ ਉਦੋਂ ਵਿਕ ਗਿਆ ਸੀ, ਵੋਟਾਂ 'ਚ ਬੈਠ ਗਿਆ ਸੀਗਾ, ਤਾਂ ਮੈਂ ਉਹ ਨਹੀਂ ਕਹਾਊਂਗਾ। ਪਰ ਇਹ ਜ਼ਰੂਰ ਹੋਵੇ ਫਕਰ, ਜਦੋਂ ਕਿਤੇ ਜਾਵੇ ਤਾਂ ਉਹ ਕਹਿਣ ਇਹ ਇਕਬਾਲ ਡਾਕਟਰ ਦਾ ਬੇਟਾ ਯਾਰ, ਤੇ ਚਾਰ ਜਣੇ ਹੋਰ ਵੀ ਕਹਿਣ ਯਾਰ ਗੱਲ ਕੋਈ ਨਹੀਂ ਗੀ। ਮੇਰੀ ਇਮਾਨਦਾਰੀ ਮੇਰੇ ਬੱਚੇ ਨੂੰ ਸਭ ਤੋਂ ਵੱਡੀ ਕਮਾਈ ਇਹ ਹੁੰਦੀ ਹੈ ਸਾਡੀ। ਸਾਡੇ ਲੋਕਾਂ ਦੀ ਗਲਤਫਹਿਮੀ ਹੈ, ਪੈਸਾ ਨਹੀਂ ਕਮਾਈ, ਇਹ ਸਭ ਤੋਂ ਵੱਡੀ ਕਮਾਈ ਹੈ ਕਿ ਉਹ ਜਦੋਂ ਮੇਰਾ ਬੱਚਾ ਜਾਊਗਾ ਤਾਂ ਉਹਨੂੰ ਸਿਰ ਉਠਾ ਕੇ ਜਾਊਗਾ ਤੇ ਉਹਨੂੰ ਚਾਰ ਬੰਦੇ ਕਹਿਣ ਨਹੀਂ ਯਾਰ ਇਕਬਾਲ ਦਾ ਬੇਟਾ ਇਹ।
ਸਿਰ ਉਠਾ ਕੇ ਜਾ ਜੀ। ਅੱਛਾ, ਇੱਕ ਵਾਰ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਚਿੱਟੇ ਨੂੰ ਰੋਕਣਾ ਤੁਹਾਡੀ ਪ੍ਰਾਇਓਰਟੀ ਹੋਏਗੀ, ਤਾਂ ਸੋਲੂਸ਼ਨ ਕੀ ਹੈ? ਤੁਹਾਡੇ ਕੋਈ ਆਈਡੀਆ ਹੈ ਕੋਈ?
ਬਿਲਕੁਲ।
ਕੀ ਸੋਲੂਸ਼ਨ ਹੋ ਸਕਦਾ ਹੈ?
ਸੋਲੂਸ਼ਨ ਇਹ ਹੈ, ਜਦੋਂ ਮਹੀਨੇ ਚੱਲਦੇ ਆ ਉਦੋਂ ਚਿੱਟਾ ਨਹੀਂ ਰੁਕਦਾ। ਜਦੋਂ ਇਕਬਾਲ ਮਹੀਨਾ ਨਾ ਲਊਗਾ, ਐਸਐਚਓ ਦੀ ਡਿਊਟੀ ਲਾਈ ਹੋਈ ਕਿ ਵੀ ਜਿੱਥੇ ਵੀ ਹੈਗੇ ਆ ਤਾਂ ਇਹਨਾਂ ਨੂੰ ਬੰਦ ਕਰ ਦਿਓ, ਤਾਂ ਹੋਊਗਾ ਬੰਦ। ਆਲਰੇਡੀ ਪਿੰਡਾਂ ਦੇ ਵਿੱਚ ਟੀਮਾਂ ਬਣਾ ਦਾਂਗੇ, ਗੁਪਤ ਜਿਹੜੀ ਸੂਚਨਾ ਦਿਆ ਕਰਨਗੀਆਂ, ਉਹਨਾਂ ਦਾ ਇਹ ਵੀ ਨਹੀਂ ਪਤਾ ਹੋਊ ਕਿਸੇ ਨੂੰ ਵੀ ਕੀ ਨਹੀਂ ਦੱਸਿਆ ਕਿੱਥੇ ਹੈ। ਤਾਂ ਅਸੀਂ ਰੇਡਾਂ ਮਾਰ ਕੇ ਜਦੋਂ ਕਾਬੂ ਕੀਤੇ, ਅਸੀਂ ਵੇਚਣ ਵਾਲੇ ਕਾਬੂ ਕਰਾਂਗੇ ਤੇ ਜਿਹੜੇ ਬਿਮਾਰ ਆ ਸਾਡੇ ਬੱਚੇ, ਜਿਹੜੇ ਅਪਾਹਜ ਹੋ ਚੁੱਕੇ ਆ, ਇਸ ਦੀ ਗ੍ਰਿਫਤ ਵਿੱਚ ਆ ਗਏ, ਉਹਦੇ ਵਾਸਤੇ ਉਸ ਤਰ੍ਹਾਂ ਸੈਂਟਰਾਂ ਦੇ ਪ੍ਰਬੰਧ ਕਰਕੇ। ਬਾਕੀ ਮੈਨੂੰ ਆਪ ਨੂੰ ਖੁਦ ਨੌਲੇਜ ਹੈ, ਅਸੀਂ ਮੈਨੂੰ ਕਾਉਂਸਲਿੰਗ ਦੇਵਾਂਗੇ। ਜਦੋਂ ਕੋਈ ਬਿਮਾਰ ਹੋ ਜਾਂਦਾ ਮਾਨਸਿਕ ਤੌਰ ਤੇ ਜਾਂ ਕੋਈ ਚਿੱਟੇ ਦੀ ਜਾਂ ਕਿਸੇ ਚੀਜ਼ ਦੀ ਲਤ ਲੱਗ ਜਾਂਦੀ ਹੈ, ਉਹਦੇ ਨਾਲੋਂ ਦਵਾਈਆਂ ਨਾਲੋਂ ਉਹਨਾਂ ਨੂੰ ਜਿਹੜੀ ਕਾਉਂਸਲਿੰਗ ਦੇ ਕੇ ਜਦੋਂ ਉਹਨੂੰ ਪ੍ਰਪੇਅਰ ਕਰਨਾ ਦਿਮਾਗੀ ਤੌਰ ਤੇ, ਤਾਂ ਉਹ ਛੇਤੀ ਕੰਮ ਕਰਦੀ ਹੈ। ਉਹੋ ਜਿਹੀ ਮੈਨੂੰ ਖੁਦ ਨੂੰ ਵੀ ਆਉਂਦੀ ਹੈ, ਇਹੋ ਜਿਹੀ ਗੱਲ ਨਹੀਂ। ਤੇ ਮੈਂ ਉਸ ਤਰ੍ਹਾਂ ਸਾਈਕੋਲੋਜੀ ਡਾਕਟਰ ਜਿਹੜੇ ਹੈਗੇ ਆ, ਐਲੋਪੈਥੀ ਜਾਂ ਹੋਮੋਪੈਥੀ ਜਾਂ ਆਯੁਰਵੈਦ ਵਿੱਚ ਜੋ ਸਟਰੋਂਗ ਉਹਨਾਂ ਨੂੰ ਕੀਤਾ ਜਾਵੇ, ਟੌਨਿਕ ਦੇ ਕੇ ਉਹਨਾਂ ਦਾ ਉਸ ਤਰ੍ਹਾਂ ਦੇ ਪ੍ਰਬੰਧ ਕਰਾਂਗੇ ਅਸੀਂ।
ਸੋ ਬਹੁਤ ਬਹੁਤ ਸ਼ੁਕਰੀਆ ਇਕਬਾਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਬਹੁਤ ਮਿਹਰਬਾਨੀ।